ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਆ ਬਾਪੂ ਜੀ ਇੱਧਰ ਮਿਲੋ। ਸੱਚੇ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਉਧਰ ਅੰਕਲ ਬੈਠਾ ਜੀ ਉਹ। ਬਾਕੀ ਬਾਈ ਦਲਵੀਰ।
ਲੋ ਬਾਈ, ਜਿਹੜੀ ਸ਼ਰਤ ਲਾਈ ਤੀ ਚਾਚਾ ਹਾਰ ਗਿਆ ਉਹ ਤਾਂ ਤੀਹ ਪੱਲੀਆਂ ਦੀ ਸ਼ਰਤ ਲਾਈ ਤੀ ਤੇ ਉਹ ਅਸੀਂ ਆਪਣੀਆਂ ਵਸੂਲਣ ਆਏ ਆ।
ਜੜੀ ਝੜੀ ਦਾ ਫਾਇਦਾ ਕਾਦੀ ਕਾਦੀ ਆ ਸ਼ਰਤ ਲਾਈ ਹੋਈ। ਠੀਕ ਆ ਠੀਕ ਆ ਭਾਈ।
ਸ਼ਰਤ ਦੇ ਅਨੁਸਾਰ ਸ਼ਰਤ ਦੇ ਅਨੁਸਾਰ ਚਾਚੇ ਨੇ ਪਹਿਲੀ ਤਰੀਕ ਤੱਕ ਕਿਹਾ ਤਾ, ਅੱਜ ਇਕੱਤੀ ਹੋ ਗਈ।
ਹਾਂ ਆ ਕੱਤੀ ਹੋ ਗਈ ਜਿਹੜੀ।
ਹਾਂ, ਕਹਿੰਦਾ ਪਹਿਲੀ ਨੂੰ ਹਾਕ ਬਣਾ ਦੇਣੀ ਮੈਂ।
ਆ ਪਹਿਲੀ ਨੂੰ ਹਾਕਮ ਬਣਾ ਲਈ, ਹਾਕਮ ਰਾਤੀ ਮੈਂ ਇਹਨੂੰ ਫਿਰ ਮਾਂ ਭਾਈ ਦੇਖ ਲੈ ਹੁਣ ਲੈ ਜਾ।
ਹਾਂ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਭਾਈ ਅਸੀਂ ਅੱਜ ਪਾਉਣਾਗੇ।
ਆ
ਕੱਲ ਨਵਾਂ ਸਾਲ ਚੜ੍ਹਦੀ ਕਹਿੰਦਾ।
ਨਾ ਵਧੀਆ ਹੁਣ ਝੜੀ ਦਾ ਫਾਇਦਾ ਲੈ ਲਿਆ।
ਹੋਰ
ਝੜੀ ਕਿੱਥੇ ਲੱਗੀ? ਬਾਹਰ ਤਾਂ ਧੁੱਪ ਨਿਕਲੀ ਵੀ ਹੈ।
ਕਿਹੜੀ ਤਾਂ ਨਿਕਲੀ ਵੀ ਆ ਵੇ ਤਾਂ ਅੜ ਦਾ ਲੱਗ ਜਾਂਦਾ, ਅੜ ਦਾ ਲੱਗ
ਹੈ, ਬਾਹਰ ਤਾਂ ਧੁੱਪ ਨਿਕਲੀ ਵੀ ਹੈ, ਕਿਹੜੀ ਝੜੀ ਲੱਗ ਗਈ?
ਝੜੀ ਲੱਗ ਲਈ, ਤੈਨੂੰ ਕਿਆ ਪਤਾ,
ਝੜੀ ਲੱਗ ਲਈ। ਛੇ ਵਜੇ ਮੀਂਹ ਪੈਂਦਾ ਤਾ, ਹਫ਼ਤੇ
ਫੇਰ
ਉਹ ਫਿਰ ਉਹ ਉਹ ਝੜੀ ਤਾਂ ਉਹ ਹੁੰਦੀ ਜਿਹੜੀ ਸਾਰਾ ਦਿਨ ਪਈ ਜਾਵੇ ਮੀਂਹ ਥੋੜਾ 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 ਥੋੜਾ।
ਬਾਅਦ ਫੇਰ ਪੈਂਦਾ ਤਾ। ਉਹ ਖੇਤਾਂ ਮਾ ਨਹੀਂ ਪਤਾ ਲੱਗਦਾ, ਘਰਾਂ ਦਾ ਚਿਖੜੀ ਹੋਈ ਪਈ ਸਾਲੀ ਸੜਕ ਪਤਾ ਲੱਗਦਾ, ਖੇਤਾਂ ਮਾ ਨਹੀਂ ਪਤਾ ਲੱਗਦਾ ਇੰਨੇ ਮੀਂਹ ਦਾ।
ਸੜਕ ਤੋਂ ਪਤਾ ਲੱਗਦਾ।
ਬਾਕੀ ਤੂੜੀ ਲੱਗੇ ਵੇ ਬਾਈ ਭਰਨ, ਅੱਜ ਫਾਇਦਾ ਲੈ ਲਿਆ ਦਲਵੀਰ ਨੇ।
ਇਹ ਮੇਲੇ ਦਾ ਪਤਾ ਲੱਗਦਾ।
ਬਾਕੀ ਫਾਇਦਾ ਸਾਡਾ ਵੀ ਕਰਤਾ ਇਹਨੇ, ਸਾਡਾ ਭਾਈ ਸਮਾਨ ਬਾਹਰ ਖੜਦਾ।
ਫਾਇਦਾ ਦੇਖ ਲਈ ਸਵਾਰ ਅੱਧਾ ਬਾਹਰ ਖੜਾ ਨਾ ਇੱਥੇ ਲਾਉਣਾ ਸੀ ਹੁਣ।
ਹੋਰ ਜੋ ਮਰਜੀ ਸਮਝ
ਉਹ ਟਰਾਲਾ ਬਾਈ ਬਾਹਰ ਖੜਾ ਏ, ਉਹ ਫਾ ਸੁਆਗੇ ਸੂਗੇ ਸਭ ਬਾਹਰ ਪਏ ਆ ਹਲੇ।
ਹਣੇ ਆਗ ਪੱਤੀ ਅੰਦਰ ਆਊ
ਬੜੀ ਆ ਪੱਲੀ, ਦੇਖ ਕੇ ਪਾਈ ਹੁਣ ਆਹ ਹੋਊਗੀ ਦੇਖ
ਹੁਣ ਆਪਾਂ ਨੇ ਆਹ ਪੱਟ ਕੇ ਉਰੇ ਇੱਥੇ ਖੜਾ ਦੇਣਾ ਟਰਾਲਾ।
ਹੈ।
ਚੱਕ ਵੀ ਨਹੀਂ ਹੋਣੀ, ਬੜੀ ਪੱਲੀ ਆ, ਬੜੀ ਆ ਯਾਰ, ਛੇ ਥੈਲੇ ਲੱਗਦੀ ਮੈਨੂੰ।
ਇੰਨੀ ਵੀ ਬੜੀ ਨਹੀਂ।
ਚੱਕ ਵੀ ਨਹੀਂ ਹੋਣੀ, ਬੰਨ ਨਹੀਂ ਲੋੜ ਲੋੜ ਨਹੀਂ ਆਉਂਦੀ ਤੇਰੀ।
ਚੱਲ
ਠੀਕ ਨੀ
ਹਲੇ ਸਾਡੇ ਕੋਲ ਆਹ ਫਰੇਮ ਪਈ ਆ, ਦੇਖ ਤਿੰਦਾ ਦੇ ਕੇ ਗਿਆ ਪਿਆ,
ਹੈ
ਗਿਫਟ
ਗਿਫਟ ਦਿੱਤਾ ਵਾ ਤਿੰਦੇ ਨੇ ਆਹ ਫਰੇਮ।
ਕਿਆ ਬਣਾਉਣਾ ਇਹਦਾ?
ਇਹਨੂੰ ਗੰਨੇ ਵਾਲੇ ਹਲ
ਕਿੱਧਰ ਆਇਆ ਬਣਾਉਣੇ ਇਹਨੂੰ।
ਇਹ ਵੀ ਲੈ ਕੇ ਜਾਣੀ ਚੱਕ ਕੇ, ਹੁਣ ਦੇਖਦੇ ਆ।
ਆਹ ਥੱਲੇ ਉਹੀ ਲੱਗਣੇ ਆ ਫਰਮੇ ਜੇ।
ਫਾਰਮੇ ਯਾਰ ਲੱਤਾਂ ਯਾਰ ਉਹ ਲੱਗਣੇ ਫਾਰਮ ਲੱਤਾਂ ਲੱਗਣੀਆਂ।
ਉਹ ਫਾਰਮੀ ਲੱਗੇ ਆ, ਲੱਤਾਂ ਲੱਗਣੀਆਂ।
ਚਾਰ ਵਾਲਾ ਬਣਵਾ ਦੇਣਾ,
ਇਹ ਵਧਾਉਣਾ ਪੈਣਾ ਦਲਵੀਰ ਇਹ
ਵਧਾਉਣਾ ਨਹੀਂ। ਮਿਣ ਲਿਆ ਮੈਂ, ਮਿਣ ਲਿਆ ਮੈਂ।
ਹੈ ਚਾਰ ਆਦਮੀ ਲੋੜ
ਹਾਂ, ਐਨ ਪੂਰੇ ਚਾਰ ਆਉਂਦੇ ਆ।
ਬਾਕੀ ਇਹਦੀ ਵੀ ਸਰਵਿਸ ਕਰ ਲਓ।
ਉੱਥੇ ਉਹਦਾ ਬਣੇ ਤਾਂ ਉਹ ਹਾਂ
ਉਹ ਚਾਚੇ
ਇਹ ਵੀ ਖੜਾ ਕੇ ਆਉਣਾ।
ਇਹਦੀ ਵੀ ਗੱਲ ਹੋਇਆ ਕਿ ਬੂਟਾ ਖਾਨਾ ਬਹੁਤ ਆ।
ਇਹਦੇ ਕਰਦੇ ਨਹੀਂ ਢੱਕ ਕੇ ਖੜਾਇਆ ਵਿਆਹ ਦੇਖਦੀ ਇਹ ਆਪਣਾ ਕੱਢ ਕੇ ਜਦੋਂ ਜਿੱਦਣ ਕਿਹਾ ਉਹਨਾਂ ਵੀ ਖੜਾ ਜਾ ਜਿਹਦੇ ਝਰਨਾ ਬਦਲਵਾ ਦੇਣਾ ਇਹਦਾ, ਹੁਣ ਸਭ ਠੀਕ ਆ ਇਹ
ਆਹ ਇੱਧਰ ਬਾਈ ਥ੍ਰੈਸ਼ਰ ਖੜਾ ਅੰਦਰ,
ਇਹ ਚੱਲਣਾ ਚਾਚੇ ਹੁਣ ਚੱਲਣਾ ਤਾਂ ਹੈ।
ਅੰਦਰ ਖੜਾਇਆ ਹੋਇਆ ਇਹ। ਇਹ ਉਹਦੇ ਪਰ ਤਰਪਾਲ ਪੰਨੀ ਵੀ ਦੇਖ ਲਾ ਉੱਪਰ।
ਉਹ ਤਾਂ ਠੀਕ ਆ, ਚੱਲਣਾ ਤਾਂ ਹੈ ਜੇ ਲੇਬਰ ਹੋਊਗੀ ਤੁਹਾਡੇ ਕੋਲ ਲੇਬਰ।
ਹੈ।
ਆਪਾਂ ਨੇ ਨਹੀਂ ਲਾਲਚ ਕਰਨਾ ਚਲਾਉਣੇ ਵਾਲਾ, ਆਹ ਆਪਾਂ ਨੇ ਟਾਪੜੀ ਕੱਢਣੀ ਬਸ। ਜਿਵੇਂ ਅੱਗੇ ਚੱਲੀਗਾ, ਜਿਹਦੇ ਕੋਲ ਲੇਬਰ ਭਾਈ ਕੱਢ ਦੂੰਗਾ।
ਸਰਵਿਸ ਕਰਨੀ ਪੈਣੀ।
ਨਹੀਂ, ਸਤਿ ਸ੍ਰੀ ਅਕਾਲ।
ਸਰੋਂ ਐਦੀ ਘੱਟ ਆ ਚਾਚੇ ਹਨਾ, ਪਿਛਲੀ ਵਾਰ ਬਹੁਤ ਸੀ।
ਸਰੋਂ ਘੱਟ ਹੈ। ਉਹ ਜਬੀ ਕਹੀ ਗਿਆ, ਕਹਿੰਦਾ ਜਬੀ ਬਾਬਾ, ਕਹਿੰਦਾ ਜ਼ਿਆਦਾ ਜੀ ਇਦਾਂ ਆਏ ਆਏ ਜਬੀ ਬਾਈ, ਜਬੀ ਕੁਛ ਨਹੀਂ ਜ਼ਿਆਦਾ ਨਹੀਂ ਹੈਗੀ, ਜ਼ਿਆਦਾ ਹੋਵੇ ਸਾਡਾ ਰੇਟ ਨਾ ਵਧੇ ਇੰਨਾ।
ਜਵੀ ਦੀ ਤਾਂ ਬੋਲੀ ਵਾਲਾ ਕੰਮ ਹੋਇਆ ਪਿਆ ਤਾ।
ਤਿੰਨ ਸੌ ਰੁਪਏ ਨੂੰ ਹੋ ਗਈ,
ਬੋਲੀ ਵਾਲਾ ਹੋਇਆ ਪਿਆ ਹੁਣ ਤਾਂ ਪਰਸੋਂ ਚੌਥੇ ਦਾ ਇਹ
ਹੂੰ
ਤਿੰਨ ਸੌ ਰੁਪਏ ਨੂੰ ਹੋਈ ਹੋਈ ਜਵੀ।
ਹੋਰ ਹੈ।
ਤੂੰ ਛਿੱਟਾ ਕਿਹਨੇ ਦਿੱਤਾ ਤਾ? ਛਿੱਟਾ ਕਿਹਨੇ ਦਿੱਤਾ ਤਾ ਫਿਰ?
ਹਾਂ
ਤੁਸੀਂ ਗੱਲ ਨਹੀਂ ਯਾਦ ਰੱਖਦੇ।
ਰੇਟ ਬਥੇਰਾ ਜਬੀ ਦਾ।
ਹਾਂ,
ਜਵੀ
ਇੱਧਰ ਨੂੰ ਇੱਧਰ ਨੂੰ ਵਧੀ ਜਾਂਦਾ ਝਾੜ।
ਜਦ ਉਹ ਹਰਿਆਈ ਦਾ ਰੇਟ ਤਾਂ ਹੁਣ ਹੀ ਆ, ਮਹੀਨਾ ਤਾਂ ਸੂਰਜ ਨਿਕਲੇ ਨੂੰ ਹੋ ਗਿਆ।
ਹੂੰ
ਆਗਾ ਗੰਨੇ ਪਰ ਆਗ ਨਹੀਂ ਰਹੇ, ਉਹ ਗੰਡਿਆਂ ਮਾ ਤਾਂ ਕੋਈ ਹਰਿਆਈ ਚਾਹੀਦੀ ਹੋ ਬਾਈ, ਹੈ ਕਿ ਨਹੀਂ?
ਹਾਂ, ਚਾਹੀਦੀ ਚਾਹੀਦੀ। ਛੱਤੀ ਦਾ ਜਮਾਂ ਹੀ ਗੁੰਜ ਗੰਜਾ ਹੀ ਹੋ ਗਿਆ।
ਉਹ ਗੰਜਾ ਹੀ ਹੋ ਗਿਆ, ਭੁੱਡਾ ਹੀ ਹੋ ਗਿਆ।
ਹਾਂ, ਨਾ ਗਿਰ ਜਾਵੇ ਉੱਪਰ ਤੇ।
ਆਏ ਨਹੀਂ ਗਿਰਦਾ, ਤਾਂ ਆਈ ਬਹੁਤ ਹੋਈ ਵੀ ਹੈ ਇਹ।
ਆਹ ਸਲਾਬਾ ਹੈ ਕੰਧ ਨੂੰ ਨਾ ਇੱਧਰ।
ਬਾਈ ਐ ਤਾਂ ਮਾੜਾ ਮੋਟਾ ਤਾਂ ਹੋਣਾ ਹੀ ਆ ਯਾਰ, ਥੋੜਾ ਨਹੀਂ ਪਿਆ ਇੱਥੋਂ, ਮਾੜਾ
ਹਾਂ, ਪਹਾੜਾਂ ਦਾ ਟੁੱਟਿਆ ਉਹਦਾ ਆਇਆ ਹੋਇਆ।
ਹਾਂ ਉਹ ਪਾਣੀ ਬਾਈ, ਹਾਂ ਸਲਾਬਾ ਉਹੀ ਆਇਆ ਹੋਇਆ।
ਮੋਟਾ ਤਾਂ ਹੋਣਾ ਹੀ ਹੈ ਸਲਾਬਾ। ਹਾਂ
ਚੱਲ ਫਿਰ ਵੀ ਬਚਾਅ ਹੋ ਗਿਆ।
ਬਹੁਤ
ਕੁੱਪ ਜਿਹਦਾ ਗਲੇ ਜਾਣੀ ਦੀ ਅੱਧੀ
ਹੋਰ
ਆ ਉੱਪਰ ਤੇ ਛੇੜ ਮਾਰਦੇ ਇਹਨੂੰ ਹੈ ਹੈ ਰਾਗ ਬੜਾ ਹਰ ਤੂੰ
ਨਹੀਂ, ਛ- ਛੱਡੇ ਵਿੱਚ ਤੂੜੀ ਨਹੀਂ ਖਰਾਬ ਹੁੰਦੀ,
ਹਾਈ।
ਮਾਰ ਕੀ ਛੱਡ ਤੂੰ ਬਾਹਰ ਭਾਈ
ਛੱਡੇ ਵਿੱਚ ਤੂੜੀ ਨਹੀਂ ਖਰਾਬ ਹੁੰਦੀ।
ਬਸ
ਹਾਂ ਉਹੀ ਜੋ ਪਈ ਆ ਵਿੱਚ ਤੂੜੀ ਦਾ ਹੀ।
ਉਹ ਸ਼ੈੱਡ ਮਾ ਤੂੜੀ ਨਹੀਂ ਭਾਈ ਖਰਾਬ ਹੁੰਦੀ ਹੈ।
ਜਿਹੜੀ ਪੈਸੇ ਚਾਰ ਲੱਗ ਜਾਂਦੇ ਆ ਪਰ ਮੌਜ ਬਹੁਤ ਆ।
ਹਲੇ ਖੜੀ ਪਈ ਵੀ ਬਹੁਤ ਆ ਤੂੜੀ।
ਵਾਹ
ਮਸ਼ੀਨ ਵਾਲੀ ਤਾਂ ਹਲੇ ਸ਼ੁਰੂ ਹੋਣੀ ਆ, ਤਾਂ ਥ੍ਰੈਸ਼ਰ ਵਾਲੀ ਖਤਮ ਹੋਈ ਆ।
ਇੱਕ ਗਲ ਰਹਿ ਗਿਆ,
ਤੇ ਉਹ ਕਿੰਨੇ ਬੰਦੇ ਆਏ ਵੱਢਣ ਜਵੀ?
ਅੱਜ ਬੰਦੇ ਆਏ ਹੋਏ ਆ ਬਾਰਾਂ ਅੱਠ ਵੀਹ ਬੰਦੇ ਆ।
ਇੱਥੇ ਰੱਖ। ਹੋਰ ਦੀ ਨਾ ਭਰਾ ਹੈ
ਜਵੀ ਹੈ ਹੀ ਨਹੀਂ ਯਾਰ, ਜਵੀ ਹੈ ਹੀ ਨਹੀਂ।
ਉਹ ਹੈ ਨਹੀਂ ਜਵੀ, ਜਿਹੜੀ ਗੱਲ ਰਾਹ ਦੀ ਹੈ, ਕੱਖ ਹੈ ਨਹੀਂ ਬਾਈ,
ਉਰ ਆ ਇੱਧਰ ਨੂੰ ਜਾਂਦਾ ਨਾ ਜਿਹੜਾ ਉੱਪਰ ਨੂੰ ਹਿਮਾਚਲ
ਹਰਾ ਹੈ ਨਹੀਂ।
ਪਹਾੜਾਂ ਵੱਲ ਨੂੰ
ਨੂੰ,
ਹਿਮਾਚਲ ਵੀ ਤਾਂ ਇੱਧਰ ਹੀ ਜਾਣਾ ਹੈ।
ਇੱਥੇ ਤੇ ਜਾਂਦਾ ਕੱਖ ਸਾਰਾ।
ਯਾਰ ਮੇਰੇ ਚਾਰ ਗੱਡੀਆਂ ਹੋਈਆਂ ਏ, ਉਹ ਸਾਰੀਆਂ ਪਹਾੜਾਂ ਵਾਲੀਆਂ ਦੀਆਂ।
ਹਾਂ ਬਸ ਫਿਰ ਸਾਡੇ ਨਾਲ ਪਤਾ ਨਹੀਂ ਪਹਾੜ ਵਾਲੀ ਛੇ ਚੱਕੇ ਵਾਲੀ ਹੈ, ਰਾਤ ਜਾਣੀ ਨਹੀਂ ਉੱਥੇ, ਪਤਾ ਨਹੀਂ ਪਹਾੜ ਵਾਲੀ ਹੈ, ਪਤਾ ਨਹੀਂ ਇੱਧਰ ਵਾਲੀ ਹੈ, ਪੱਧਰੇ ਵਾਲੀ ਹੈ।
ਹੂੰ ਹੂੰ ਉਹ ਤਾਂ ਵੀਹ ਕੁ ਕੁਆਂਟਲੇ ਲੱਦਣਾ ਉਹਨੇ, ਵੀਹ ਕੁਆਂਟਲੇ ਲੱਦਣਾ ਉਹਦੇ 'ਚ ਤਾਂ।
ਹੈ ਉਹ ਚਾਹੇ ਵੀਹ ਲੱਗਣਾ, ਮੋੜਨੀ ਨੀ ਮੁੰਨੀ ਗੱਡੀ ਉਹ, ਉਹਨੂੰ ਕਹੇ ਥੋੜੀ ਭੇਜ ਦੇ ਸਾਜ ਆਹ।
ਉਹ ਤੂੰ ਚਾਚੇ, ਉਹ ਯਾਰ ਕਿਸੇ ਦੀ ਜਿਹਨੇ ਲੈਣੀ ਹੁੰਦੀ ਨਾ, ਉਹਦੀ ਗੱਡੀ ਹੁੰਦੀ ਆ। ਉਹ ਇੱਧਰ ਆਇਆ ਹੋਣਾ ਕਿਤੇ,
ਹਾਂ
ਹਾਂ
ਉਹ ਕਹਿੰਦਾ ਮੇਰੀ ਤੂੰ ਇੱਥੇ ਪਾ ਦਿਓ ਤੁਸੀਂ ਬਾਹਰ ਖੜਾ ਕੇ ਕਿਤੇ।
ਕਹਿ ਤਾਂ ਮੈਂ ਪਾ ਦੂੰਗਾ ਮੈਂ।
ਟਰੇਲਾ ਟਰੇਲਰ ਉੱਪਰ ਜਾ ਕੇ ਪਾਉਣੀ ਪਊਗੀ।
ਹੂੰ
ਠੀਕ ਹੈ ਹੈ ਕਰਮ ਵੱਢਣੇ ਨੂੰ ਅੱਜ ਵੱਢਦੇ ਪੂਰੇ ਨਾ, ਖਿੱਚਿਆ ਵਾ ਕੰਮ।
ਕਿਆ ਪੂਰਾ ਜੀ ਪੂਰਾ।
ਅੱਛਾ
ਹਵਾ ਹਵਾ ਪੈਣ ਲਾ ਦੂੰਗਾ ਅੱਜ।
ਹਾਂ ਕੱਲ ਸੱਠ ਕੁਆਂਟਲ ਦੇ ਗੇਟ ਚੱਲ ਗਈ, ਅਠਵੰਜਾ ਕੁਆਂਟਲ ਹੋ ਗਈ, ਸਾਢੇ ਅਠਵੰਜਾ।
ਨਾ ਨਾ ਲਾਤ ਦੋ ਪਾਸੇ ਵੱਢ ਲਾਤੇ ਬਲਬੀਰ ਬਾਈ, ਕੱਲ ਪਾਣੀ ਗਲਤ ਲਾਤਾ ਜਵੀ ਨੂੰ, ਉਹ ਗਿਰ ਗਈ ਜਵੀ, ਇਹਦਾ ਹਵਾ ਨਹੀਂ ਆਈ ਨਾ।
ਗਿਰ ਗਈ
ਕੱਲ ਪਾਣੀ ਲਾਇਆ ਔਰ ਬਿਨਾਂ ਹਵਾ ਦੇ ਤੱਗੀਆਂ ਗਿਰ ਗਈਆਂ,
ਉਹ ਜਵੀ ਤਾਂ ਗਿਰ ਗਈ ਬਾ ਖਤਮ ਆ ਮੇਰੀ, ਐ ਹੋਈ ਆ।
ਤੱਗੀਆਂ ਗਿਰਨ ਲੱਗ ਗਈਆਂ ਉਹਦੀਆਂ, ਖਾਦੀਆਂ ਗਿਰੀਆਂ ਪੈਂਦੀਆਂ। ਜੇ ਕਿਤੇ ਮਾੜੀ ਜਿਹੀ ਪਾਣੀ ਖੜਾ, ਮਾੜੀ ਜਿਹੀ ਹਵਾ ਆ ਗਈ, ਉਹਨੇ ਗਿਰ ਜਾਣਾ।
ਹੂੰ
ਹੋਰ
ਤੂੜੀ ਦਾ ਰੇਟ ਘੱਟ ਐਤਕੀ ਨਹੀਂ, ਜਿਹੜੇ ਹਿਸਾਬ ਨਾਲ ਉਹ ਤੂੜੀ ਦਾ ਰੇਟ ਤਾਂ ਵਧਣਾ ਚਾਹੀਦਾ।
ਹੈ
ਹੁਣ ਸਾਰੇ ਕੋਸੇ ਬੰਦੇ ਤੁਹਾਡਾ ਹੁਣ ਤੁਹਾਡੇ ਦੋਏ ਨਹੀਂ, ਤੁਹਾਡੇ ਦੋਏ ਹੱਥ ਘੀ ਚ ਆ, ਹੁਣ ਤੁਸੀਂ ਪੈਰ ਵੀ ਪਾਉਣ ਲੱਗੇ ਘੀ ਚ।
ਉਹਦੇ ਉਹਦੇ
ਬਾਈ ਤਾਂ ਹੀ ਪੂਰੇ ਹੋਣੇ ਹੌਲੀ ਹੌਲੀ ਛੱਡ ਦੇ, ਇੰਨੇ ਪਤਾ ਲੱਗਾ ਪਿਆ।
ਲੈ ਅਸੀਂ ਤਾਂ ਫਿਰ ਮਿਹਨਤ ਚ ਜਾ ਰਹੇ ਪਰ ਛੱਡ ਪਾਇਆ, ਫਿਰ ਹੁਣ ਤੂੜੀ ਲੱਤੀ, ਤੁਹਾਡੇ ਵਾਲਾ ਤਾਂ ਸਾਫ ਹੀ ਨਹੀਂ ਫਿਰ।
ਗਾਹ ਭਰ ਉਹਨੂੰ ਯਾਰ, ਭਰ ਗਾਹ ਨੂੰ ਵਾਲੇ ਛੱਡ
ਹੈ
ਉਹ ਇੱਕ ਵਾਰ ਭਰ ਲੈ ਛੱਡ ਤੂੰ ਦਲਵੀਰ,
ਨੂੰ ਇੱਕ ਵਾਰੀ ਭਰ ਲਾ ਉਹਨੂੰ,
ਭਰ ਲਿਆ ਤਾਂ ਇੱਕ ਵਾਰ।
ਫਿਰ ਖਾਲੀ ਨਹੀਂ ਹੋਣਾ, ਲੈਣ ਦੀ ਲੋੜ ਨਹੀਂ ਤੈਨੂੰ, ਫਿਰ ਤੇਰੀ ਵਿੱਚ ਬਰਕਤ ਹੋਈ ਜਾਣੀ ਨਾਲ।
ਫੇਰ ਖਾਲੀ ਨਾ ਹੋਵੇ ਉਹਨੂੰ। ਕਾ
ਉਹ ਮੇਰੇ ਕੋਲ ਦੋ ਤਿੰਨ ਕਿੱਲੇ ਦੀ ਤੂੜੀ ਹੁੰਦੀ ਆ, ਉਹ ਵੀ
ਵਾਹ ਹੋਵੇ ਭਰ ਲਾ ਇਹਨੂੰ ਇੱਕ ਵਾਰੀ।
ਉਹ ਵੀ ਅਸੀਂ ਕਾਲੇ ਦਾ ਮਨ ਰੱਖ ਲੈਂਦੇ, ਕਾਲੇ ਤੇ ਬਣਾ ਲੈਂਦੇ ਆ ਰਾਤ ਨੂੰ।
ਗਾਹ ਨੂੰ ਮਾਨ ਕੀ ਤਾਂ ਕਿਤੇ ਰੱਖੂਗਾ ਹੁਣ, ਸਾਰੇ ਪੈਸੇ ਤਾਂ ਬੂਟੇ ਹੋ ਗਏ।
ਆ ਤੇਰੀ ਗੱਲ ਸੱਚੀ ਹੋ ਜਾਣੀ, ਫਰਾਂ ਵਾਲੀ ਚਾਹੀਦੀ ਆ ਹੁਣ ਤਾਂ।
ਹਾਂ, ਫਰਾਂ ਵਾਲੀ ਆਈ ਜਿਹੜੀ ਖੇਤ ਵਿੱਚ ਉਤਰੇ ਜਾ ਕੇ, ਹੈ ਕਿ ਨਹੀਂ?
ਹੂੰ ਹੂੰ
ਹਾਂ ਭਾਈ, ਪੂਲਰ ਬਹੁਤ ਲੱਗ ਗਿਆ ਆਪਣੇ ਤਾਂ ਹੁਣ।
ਸਾਡੇ ਤਾਂ ਬਹੁਤ ਲੱਗ ਗਿਆ
ਹੋਰ ਸਾਡੇ ਤਾਂ ਡੰਡਾ ਜਿਹਾ ਫੜ ਕੇ ਕਹਿ ਦਿੰਦੇ ਆ ਤਿੰਨ ਹਜ਼ਾਰ ਰੁਪਈਆ ਆਏ, ਪਤਾ ਨਹੀਂ ਸਾਨੂੰ ਥੋੜਾ ਪੰਜ ਤਿੰਨ ਸੌ ਦੀ ਰਹਿ ਜਿਹੜਾ ਇਹ। ਹੁਣ ਤਿੰਨ ਹਜ਼ਾਰ ਦਾ ਟਾਈਮ ਵੀ ਮੋਟਾ ਹੋ ਗਿਆ ਜਿਹੇ ਜਿਹਾ ਇਹ ਬਾਜੀ ਬਾ, ਫਿਰ ਤਿੰਨ ਸੌ ਦਾ ਵੀ ਰਹਿ ਜਾਂਦਾ ਹੈ ਕਿ ਨਹੀਂ?
ਚਾਚਾ, ਜਿਹੜੇ ਹਿਸਾਬ ਨਾਲ। ਹਾਂ
ਜੇ ਬੰਦਾ ਪੈ ਗਿਆ।
ਜੇ ਮੰਦਾ ਪੈ ਗਿਆ ਫਿਰ ਤਿੰਨ ਸੌ ਦਾ।
ਹਾਂ, ਜਬੀ ਆ ਤੁਹਾਡਾ ਜੂਆ ਹੀ ਤਾਂ
ਹੋਰ
ਜੂਆ ਜੀ ਜੂਆ, ਹੱਥ ਰੰਗੀ।
ਤੁਹਾਨੂੰ ਆਏ ਉਹ ਜੱਕੇ ਗਏ ਜੇ ਗਧੀ ਆਏ ਨਹੀਂ ਫਿਰ ਦੇਖ।
ਉਹ ਅਸੀਂ ਜੇ ਅਸੀਂ ਬੀਜੀ ਆ ਜੇ ਚੱਕ ਚ ਵੀ ਉਹ ਇਹ ਕਹਿੰਦਾ ਸਾਲੀ ਇਹ ਤਾਂ ਮੰਦਾ ਹੀ ਨਾ ਹੋਵੇ ਕਿਤੇ, ਖਰਚੇ ਦਾ ਮੂੜੇ ਨਾ ਨਾ ਖੇਤ ਜਿਹੜੇ ਗੰਨਾ ਲਾਉਣਾ
ਬੂਟਿਆ ਜਾ।
ਗੰਨਾ ਬੀਜਣਾ ਚਾ।
ਵੀ ਖੇਤ ਖਾਲੀ ਰੱਖ ਲੈਂਦੇ ਆ।
ਹਰਵੀਰ ਤਾਂ ਕਹਿੰਦਾ, ਹਰਵੀਰ ਤਾਂ ਕਹਿੰਦਾ ਸਾਨੂੰ ਹੀ ਰਹਿਣ ਦੇ।
ਹੂੰ
ਕਹਿੰਦਾ ਸਾਨੂੰ ਮੈਂ ਰਹਿਣ ਦੇ, ਮਾਂ ਤੂੰ ਬੀਜ ਦੇ ਵਿੱਚ ਰੇਹ ਪਾ ਦੂੰਗੇ, ਮਾਂ ਵਿੱਚ ਰੇਹ ਪਾ ਦੂੰਗੇ, ਪਾ ਦੂੰਗੇ, ਰੇਹ ਬਣ ਜੂ ਸਾਲਾ ਜੇ
ਲੈ
ਤੇ ਹੋਰ ਕਿਆ,
ਮੰਦਾ ਹੋਇਆ ਬੀਜੇ ਆ ਇਹਦਾ ਰੇਹ ਵਧੀਆ ਬਣਨਾ ਤਾਂ ਹੁਣੇ ਭਾਈ ਇਹ ਹੱਥ ਰੰਗ ਗਈ।
ਰੇਵਾ ਵਧੀਆ ਬਣਨਾ।
ਇਹ ਕਹਿੰਦਾ ਚਾਚੇ,
ਵਧੀਆ ਚਲੋ।
ਹਾਂ,
ਇਹ ਕਹਿੰਦਾ ਉੱਥੇ ਗੱਡੀ ਜਾਂਦਾ ਜਾਂਦਾ।
ਚੌਦਾਂ ਪੰਦਰਾਂ ਨਹੀਂ ਪੈਂਦੀ ਹੈ ਜਾਂ
ਹਾਂ,
ਉਹ ਪਰਲੇ ਪਾਸੇ ਨੂੰ
ਨਾ ਨਾ ਹੋ ਗਈ ਤਿੰਨ ਸਾਡੀ, ਖੜ ਜਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਵੀ ਪੈਂਦੀ ਹੈ।
ਬਸ ਉਹ ਵੀ ਵਾਲੀ ਪਾਉਂਦੇ ਨਹੀਂ, ਤੂੰ ਪੰਦਰਾਂ ਹੀ ਪਈਆਂ। ਛੇ ਛੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਹਾਂ ਕਹਿੰਦਾ
ਫਿਰ ਕਿਆ, ਬਹੁਤ ਵਧ ਗਈਆਂ ਦੋ ਦੋਏ ਵਧੀਆ, ਪਹਿਲਾਂ ਪੰਦਰਾਂ
ਖੜ ਕੇ ਦੇਖ ਉਰੇ, ਖੜ ਕੇ ਦੇਖ ਲਓ ਵੀ ਇੱਕੇ ਬਹੁਤ ਲੱਗਣੀ।
ਫੜ ਕੇ ਦੇਖ। ਹਾਂ,
ਕਿੰਨੀ ਕਿੰਨੀ ਵਧੀਆ
ਤੀਹ ਤੀਹ।
ਕੀ ਅਠਾਈ ਹੈ, ਬਾਰਾਂ ਰਹਿ ਗਈਆਂ,
ਤੀਹ ਪਰ ਹੈ
ਹੂੰ ਹਾਂ,
ਬਾਰਾਂ ਹੀ ਰਹਿ ਗਈਆਂ।
ਇਹ ਪਿੰਨੇ ਜਿਗਣ ਲੈ।
ਬਸ ਠੀਕ ਹੈ
ਆ ਪਿੰਨੇ ਜੇ ਕਰਕੇ ਰੱਖੇ ਪਿਆ ਦੇ,
ਨਾ। ਇਹ ਪੱਲੀ ਦਾ ਇੱਕ ਨਹੀਂ ਬਾਦੀ ਆ ਇਹ, ਉਹ ਪੱਲੀ ਸਾਂਭੇ ਦੀ ਬਾਦੀ ਨਹੀਂ ਨਹੀਂ ਬਾਦੀ ਹੈਗੀ।
ਹੈ।
ਇਹ ਦੋ ਤਿੰਨ ਥੈਲੇ ਚ ਪਾਈ ਹੋਈ ਦਿੱਤੀ ਬਸ, ਦਸ ਦਸ।
ਹਾਂ ਠੀਕ ਹੈ, ਪੱਲੀ ਵਗੈਰਾ ਹੈ ਕੁਛ ਨਹੀਂ ਯਾਰ, ਪੱਲੀ ਵਗੈਰਾ ਭਾਈ ਜਿਹਨੇ ਥ੍ਰੈਸ਼ਰ ਵਾਲੀ ਤੂੜੀ ਲੈ ਰੱਖ ਆਪਣੇ ਪਪੂਲਰਾਂ ਪਵਾਲਾਂ ਦੇ ਕਣਕ ਸੱਤਰ ਪੱਲੀਆਂ ਘੱਟ ਤੇ ਘੱਟ ਚਾਹੀਦੀਆਂ, ਫਿਰ ਕੀਲਾ ਆ ਜਾਂਦਾ ਸਾਲਾ ਚੱਕ ਕੇ
ਹੂੰ।
ਲੱਦ ਕੇ ਵੀ ਲਿਆਉਣਾ ਕੀਲਾ, ਟਰਾਲੀ ਪਰ ਆ ਜਾਊਗਾ।
ਆ ਜਾਂਦਾ। ਤਿੰਨ ਬੰਡਾ ਤਿੰਨ ਬੰਡਾ ਆ ਜਾਂਦੀਆਂ ਬਾਈ ਉੱਪਰ।
ਲੈ
ਹਾਂ, ਇਹਨੇ ਟਰਾਲੀ ਪਰ
ਅੱਜ ਤਿੰਨ ਬੰਡਾ ਆ ਜਾਂਦੀ ਆ, ਬਹੁਤ ਪੰਡਾ ਸੌ ਸੌ ਪੰਡਾ ਲੱਦ ਲੈਂਦੇ, ਪਰ ਦੇਖੀ ਨਹੀਂ ਹੈਗੇ ਜੱਗੇ ਰਹੀਆਂ ਹੈ।
ਦੋ ਦੋ ਟਰਾਲੀ ਪਰ ਆ ਜਾਂਦੀ, ਤਿੰਨ ਆ ਜਾਂਦੀਆਂ।
ਭੁੰਗੇ ਲੈ ਲਓ ਇਹਨਾਂ ਨੂੰ ਫਿਰ।
ਹਾਂ
ਹੋ
ਆਪਣਾ ਭਰ ਲੈਂਦਾ।
ਭੁੰਗ ਦਾ ਕਰਾਮਾ ਸੌਦਾ, ਦੋ ਤਿੰਨ ਕਿੱਲਿਆਂ ਦੀ ਲੈ।
ਹਾਂ,
ਤਰਪਾਲ ਲਿਆ ਉੱਥੇ ਤੇ ਉੱਥੇ।
ਇੱਕ ਬਾਰ ਇੱਕ ਸਾਲ ਪਤਾ ਵਿਧੀ ਕਰੀ ਤੇ ਤੂੜੀ ਇੱਕ ਦੂਜੀ ਢੋਣੀ ਕਰੀ ਸੀ ਪਤਾ
ਆਹੋ ਆ ਮੰਡੀ ਤੋਂ
ਅਸੀਂ ਤਾਂ ਸੌਖੇ ਤੇ ਅਸੀਂ ਤਾਂ ਸੌਖੇ ਤੇ ਹਰਸ਼ ਵੀਰੇ ਔਖਾ ਹੋਇਆ।
ਆ ਕਹਿੰਦਾ ਇਹ ਤਾਂ ਸੌਖੇ ਤੇ ਢੋਈ ਵੀ ਤਿੰਨ ਚਾਰ ਦਿਨ ਸੀ।
ਇਹਨਾਂ ਦੇ ਬਾਈ ਨੇੜੇ ਨੇੜੇ ਇੱਕ ਇੱਕ ਰਾਤ ਚ ਢੋਤੀ ਸਾਰਿਆਂ ਦੀ।
ਹਾਂ,
ਵਾਰੀ ਆਈ ਮੇਰੀ, ਮੈਂ ਲਿਆਉਣ ਦੀ ਮੰਡ ਚੋਂ।
ਇਹ ਵੀ ਥ੍ਰੈਸ਼ਰ ਦੀ, ਥ੍ਰੈਸ਼ਰ ਦੀ ਬਹੁਤ ਟਾਈਮ ਲੱਗਾ ਤਾਂ ਪਤਾ ਯਾਦ ਲੱਗ ਜੇ ਕਰੇ।
ਜਿਹੜੇ ਹੁਣ ਦੋ
ਹੂੰ ਹਾਂ,
ਗੇੜੇ ਰਾਤ ਨੂੰ ਸਾਰੇ ਆ ਦੋ ਆਉਣੇ ਬਸ।
ਆਹਾ
ਅੱਜ ਵੀ ਨੇ ਜਦੇ ਕਰ ਲਾ ਜਾਂਦੇ ਮੋਟੀਆਂ ਪਕੌੜੀਆਂ ਲਿਆਓ,
ਹੂੰ
ਹੂੰ
ਅੱਧੀ ਰਾਤ ਨੂੰ ਵੀ ਕਿੱਥੇ ਤੇ ਲਈਏ।
ਸੋਨੀ ਦਾ ਕੰਮ ਖੜੇ ਗਿਆ ਅੱਜ ਦੀ ਬਾਈ, ਆ ਜਾਣਾ ਤਾਂ ਉਹਨੇ।
ਹੈਂ, ਤੁਸੀਂ ਕਢਾਇਆ ਹੁਣ?
ਨਹੀਂ ਅਸੀਂ ਨਹੀਂ ਖੜਾ, ਫਿਰ ਰੱਖੂੰਗਾ ਕਿੱਥੇ ਨੂੰ ਮੀਂਹ ਚ?
ਹੂੰ
ਕਿਹੜਾ ਮੀਂਹ ਪਿਆ ਜੀ, ਮੈਂ ਤਾਂ ਹੈਰਾਨ ਐ। ਸਵੇਰੇ ਕਿਣ ਮਣਕਾਣੀ ਹੋਈ, ਹੁਣ ਆ ਜਾਂਦਾ ਉਹ। ਹੁਣ ਲਿਬੜੇ ਹੋਏ ਪਾਈਪਾਂ ਤਾਰ ਲਿਓ ਉੱਪਰ ਤੇ ਗੇਟ ਵਾਲੀਆਂ।
ਉਹ ਤਾਂ ਤਾਰ ਲੂੰਗਾ ਪਤਾ, ਪੌੜੀ ਲਿਆਉਣੀ ਪੈਣੀ ਆ ਤੇਰਾ।
ਹੂੰ
ਹੁਣ ਥੋੜਾ ਕੱਲ ਨੂੰ ਫੇਰ ਦੱਸਿਆ ਵਾ, ਤਿੰਨ ਦਿਨ ਮੌਸਮ ਖਰਾਬ ਹੈ। ਇੱਥੇ ਲੇਟ ਬਣ ਜਾਂਦਾ ਉਹ ਉੱਥੇ, ਪਰ ਉੱਥੇ ਤੂੜੀਆਂ ਕਹਿੰਦੇ ਸਾਡੇ ਵੀਹ ਪੰਡੋਂ ਵੀ ਜਲ ਜਾਣ,
ਕੀ ਹੋ ਗਿਆ?
ਛੱਡ ਦੇਣਾ ਪੈ ਜਾਵੇ ਸਾਲਾ। ਬਾ ਜੱਟ ਦਾ ਮਰਦੀ ਨਾਲ ਵੇਲੇ ਹੀ ਦਾ
ਹੋਰ ਕੀ
ਅਮਰਦੀਪ ਨਾਲ ਕਹੀ ਜਾਣਾ ਤਾਂ ਮੇਰੇ ਤੇ ਹੈ ਪੰਡਾ ਵੀਹ ਕੇ ਹੋਣੀ ਆ, ਇਹਨੇ ਪੰਜਾਹ ਕਹੀ ਜਾਣਾ ਤੇ ਪੰਜਾਹ ਦੀਆਂ
ਵੀ ਤਾਂ ਤੂੜੀ ਜਾਲਦੀ ਤੁਸੀਂ।
ਫਿਰ ਤਾਂ ਤੂੰ ਯਾਦ ਹੀ। ਚੱਲ ਦੋ ਦਿਨ ਹੋਰ ਲੇਟ ਸਹੀ, ਹੁਣ ਹੋਰ ਕਿਆ ਕਰਨਾ, ਹੋਰ ਜਗ੍ਹਾ ਨਹੀਂ ਕਿਧਰੇ ਯਾਰ, ਬਣਨਾ ਕੰਮ ਅੰਦਰ ਇਹਦਾ।
ਲੈ ਜਾਨੂ ਉਹਦੇ ਵਾਲਾ ਆ ਜਾਊਗਾ ਕੋਈ, ਲੈ ਭਰਤ ਵਾਲੇ ਆ ਜੂਗੇ।
ਹਾਂ ਆਹੋ, ਭਾਰਤ ਦਾ ਭਾਈ ਭਈਏ ਕਰ ਲੈਣੇ ਆਪਾਂ ਹੁਣ, ਭਈਏ ਕਰ ਲੈਣੇ, ਜੱਟ ਵਾਲਾ ਟਰੇਲਾ ਲਿਆਉਣਾ ਬਸ, ਆਪਣੇ ਖੇਤ ਮਤੇ ਲਿਆਉਣੀ ਜਿਹੜੀਆਂ ਲਿਆਉਣੀਆਂ ਦਸ ਟਰੇਲੀਆਂ ਚੱਕ ਕੇ ਸੁੱਟ ਦੇਣੀਆਂ ਬਸ, ਹੋਰ ਕਿਆ।
ਭਈਏ ਤਾਂ ਠੀਕ ਹੈ। ਹਾਂ, ਉਹ ਉਹ ਠੀਕ ਹੈ, ਤਾਂ ਬਹੁਤ ਵਧੀਆ।
ਆਹ ਉਹ ਆ ਜਾਣੇ ਭਈਆ, ਉਰਲੇ ਵੀ ਆ ਜਾਣੇ ਪੰਜ ਚਾਰ ਦਿਨ। ਮੈਂ ਕਹਿੰਦਾ ਸਾਡੇ
ਹੂੰ
ਉਹ ਨਿਆਣਿਆਂ ਨਾਲ ਤੂੰ
ਮੈਂ
ਕਹਿਣ
ਭਰ ਲੈ ਨਾ, ਨਵੇਂ ਬੰਦਿਆਂ ਨੂੰ ਲਾ, ਨਵਿਆਂ ਨੂੰ, ਜਿਹੜੇ
ਕਹਿੰਦਾ ਮਿੱਟੀ ਸੁੱਟ ਦਿਓ, ਮੈਂ ਕਹਿੰਦਾ ਸੁੱਟ ਦੂੰਗਾ ਜੀ।
ਕਹਿਣ
ਹਾਂ
ਭਰਦੇ ਨੀ ਸਵਾਰ ਕੇ,
ਇਹਦੇ ਸਾਲੇ ਨਕੰਮੇ ਜਮਾ
ਬਲਵੀਰ ਵਾਲੀ ਪਰ
ਇਹ ਨੀ ਭਰਦੇ ਨੀ ਸਵਾਰ ਕੇ।
ਹੀ। ਉਹ ਉਹ ਠੀਕ ਆ, ਉਹਨਾਂ ਨਾਲ ਗੱਲ ਕਰ,
ਉਹ ਦੂਏ ਕਰ ਲੂੰਗੇ ਤਾਂ ਕਿਆ, ਉਹ ਬੰਦੇ ਠੀਕ ਆ, ਉਹ ਵੀ ਠੀਕ ਆ, ਆਪਣੇ ਹੱਕ ਦੇ ਹੀ ਉਹ
ਹਾਂ
ਉਹ ਕਰਿਆ ਆ ਮੈਂ ਗੱਲ ਉਹਨਾਂ ਨਾਲ, ਰਾਮ ਨੂੰ ਰੇਟ ਕਰਨਾ ਉਹਦੇ ਨਾਲ ਦੱਸ।
ਵੀ। ਬਸ ਠੀਕ ਆ ਉਹਨਾਂ ਦੇ ਹਿਸਾਬ ਦੀ,
ਹਾਂ,
ਬਸ ਠੀਕ ਆ ਨਾ, ਠੀਕ ਆ ਗੱਲ।
ਬਤਾਰ ਨਹੀਂ ਜੀ ਭਰਨੀ ਹੈ, ਐ ਨੀ ਵੀ ਰੇ ਮੈਂ ਕਿਸੇ ਬਰਾਬਰ ਕਰਨੀ ਆ ਉਹਨੂੰ।
ਨਾ ਨਾ ਉੱਪਰ ਲਿਆਉਣੀ ਨਹੀਂ ਭਾਈ, ਇਹਨਾਂ ਨੀ ਉੱਪਰ ਚਾਹੀਦੀ ਸਾਨੂੰ।
ਨਾ ਤੂੰ ਫਿਰ ਦਿਹਾੜੀ ਪਰ ਰੱਖ
ਹੈਂ,
ਦਿਹਾੜੀ ਵੀ ਕਾਹਨੂੰ ਰੱਖਣੀ ਯਾਰ,
ਕਾਤੇ
ਦਿਹਾੜੀ ਬਣੀ ਬਾਰਾਂ ਖਾਣਾ ਦਲਵੀਰ।
ਦਿਹਾੜੀ ਭਰੀ ਉਹਨਾਂ ਨੇ ਉਹ ਕਰਨਾ, ਜ਼ੋਰ ਮਾਰਨਾ ਉਹਨੂੰ ਠੇਕੇ ਪਰ।
ਦਿਹਾੜੀ ਵੀ ਇਹਨਾਂ ਨੇ ਬੋਤਲ ਚੱਕ ਕੇ ਤੁਰ ਹੀ ਰਹਿਣਾ ਪਾਣੀ ਦੀ।
ਹਾਂ
ਠੇਕਾ ਠੀਕ ਆ ਸਾਰਾ, ਸਾਨੂੰ ਘਾਟਾ ਨਾ ਉਹਨਾਂ ਨੂੰ, ਠੀਕ ਨੀ ਗੱਲ?
ਹਾਂ
ਅਸੀਂ ਤਾਂ ਦੇਖੀ ਵੀ ਦਿਹਾੜੀ ਪਰ ਬੰਦੇ ਜਿੱਤੇ।
ਹਾਂ ਆ ਸੁੱਖੇ ਨੂੰ ਮੈਂ ਉਧਰ ਆਇਓ ਕਹਿਦਾ ਬਾਈ, ਸੁੱਖਾ ਕਹਿੰਦਾ ਤਿੰਨ ਦਿਹਾੜੀਆਂ ਦੇ ਦੇ, ਤੂੰ ਵੀ ਆਇਓ ਕਹਿੰਦਾ,
ਹਾਂ।
ਅਸੀਂ ਉਹ ਕਰਾਇਆ ਤੇਰਾ ਠੇਕਾ
ਉਹ ਇਹ ਆਇਓ ਕਹਿੰਦਾ, ਕਹਿੰਦਾ ਜੇ ਦਿਹਾੜੀ ਵੀ ਰੱਖ ਲੈ, ਕਹਿੰਦਾ ਤਿੰਨ ਦਿਹਾੜੀਆਂ ਲੱਗ ਜਾਣੀਆਂ।
ਅੱਛਾ ਅੱਛਾ ਅੱਛਾ,
ਕਹਿੰਦਾ ਨਹੀਂ ਬਾਈ ਤਿੰਨ ਦਿਹਾੜੀਆਂ ਦੇ ਪੈਸੇ ਦੇ ਦੇ। ਮੈਂ ਤੈਨੂੰ ਤਿੰਨ ਦਿਹਾੜੀਆਂ ਦੇ ਪੈਸੇ ਦੇ ਦੇਣੇ, ਮੇਰੇ ਕਿਤੇ ਦੋ ਦਿਹਾੜੀਆਂ ਮੈਂ ਕਰ ਦਿਆ, ਮੇਰੇ ਕਿਤੇ ਚਾਰ ਦਿਹਾੜੀਆਂ ਮੈਂ ਕਰ, ਦੋ ਲੱਗੀਆਂ ਵਾ, ਅੱਧੀ ਦਿਹਾੜੀ ਹੋਰ ਲੱਗ ਜੂਗੀ।
ਤੇ ਦੋ ਹੀ ਲੱਗੀਆਂ। ਹੂੰ
ਫਿਰ ਅਮੀਰ ਹੁੰਦੇ ਵੀ ਜਾਂਦੇ ਰਹੇ ਕਿ ਚਾਰ ਕੁ ਵਜੇ ਕਾਂਡੀ ਝਾੜ ਦਿੰਦਾ ਅਗਲਾ, ਹੈ ਕਿ ਨਹੀਂ?
ਹੂੰ।
ਸੁੱਖੇ ਦੀ ਤਾਂ ਗੱਲ ਆ, ਚਾਹੇ ਦਿਹਾੜੀ ਪਰ ਚਾਹੇ ਊਂ ਆ।
ਕੰਮ ਹਾਂ ਕੰਮ ਉਹ ਤਸੱਲੀ ਵਾਲਾ ਇਹਦਾ
ਸੁੱਕਾ ਟਾਈਮ ਬਾਈ, ਉਹ ਟਾਈਮ ਟੂਮ ਨਹੀਂ ਦੇਖਦਾ ਹੈਗਾ
ਨਾ ਨਾ ਟਾਈਮ ਨਹੀਂ ਦੇਖਦਾ ਉਹ।
ਟਾਈਮ।
ਵੀ ਪੰਜ ਵੱਜ ਗਏ ਕਿ ਛੇ ਵੱਜ ਗਏ।
ਹਾਂ
ਜੇ ਦਿਹਾੜੀ ਪਰ ਆ ਤੇਰੇ ਜੇ ਲੱਗ ਗਈ ਇੱਕ ਵਾਰ ਸ਼ਾਮ ਨੂੰ ਵੀ ਨਹੀਂ ਛੁੱਟਦਾ।
ਆ ਦੇਖੀ ਜਿਹੜੇ ਕੰਮ ਦੇਖਦੇ ਆ, ਬਹੁ ਵੀ ਰਹੀਆਂ ਵਿਹਲੇ ਘੁੰਮਦੇ ਆ।
ਉਹ ਤਾਂ ਹੈ ਉਹ ਬਾਈ।
ਉਹੀ ਕੰਮ ਹੈ ਬਾਈ, ਜਿਹੜਾ ਕੰਮ ਬੰਦਾ ਚੰਗਾ ਕਰਦਾ ਰਹਿ ਕੇ ਉਹਦੇ ਕੋਲ ਜਾਂਦਾ।
ਜੇ ਹੈਗਾ ਇਹ ਕੰਮ। ਹਾਂ, ਬਹੁ ਵੀ ਉਧਰ ਮੁੱਕ ਜਾਂਦਾ, ਬੈਠ ਜਾਂਦਾ, ਲੈ ਵੀ ਰਲਾ ਦੀ, ਉਹ ਬੈਠ ਜਾਣਾ ਗੋਡੀ
ਹਾਂ
ਸੁੱਖਾ ਤਾਂ ਆਪੇ ਰਲਾਈ ਜਾਂਦਾ
ਪਰ।
ਸੁੱਖਾ ਦਾ
ਜੀ।
ਹਾਂ ਹੂੰ ਹੂੰ।
ਚੱਕ ਕੇ ਕਹੀ ਆਪ ਲੱਗ ਜਾਂਦਾ ਮਸਾਲਾ ਲਾਉਣ, ਉਹਨੂੰ ਨਹੀਂ ਪਰਵਾਹ ਹੈਗੀ, ਗੱਲ ਵੀ ਤਾਂ ਹੀ ਬਣਦੀ ਹੈ।
ਫਿਰ ਬੁੱਕਤ ਵੀ ਤਾਂ ਹੀ ਅਗਲਾ ਮਹੀਨਾ ਮਹੀਨਾ ਖੜਾ ਰਹਿੰਦਾ।
ਹੋਰ ਆ
ਹੂੰ
ਮੇਤੇ ਪਹਿਲਾਂ ਇਹਦੇ ਲੱਗਿਆ ਰਿਹਾ ਉਹ, ਫਿਰ ਕਾਲੇ ਦੇ ਲਾਇਆ ਉਹਨੇ, ਮੈਨੂੰ ਵੀਹ ਇੱਕੀ ਦਿਨ ਖੜਾ ਰੱਖਿਆ ਨਾ।
ਹਾਂ ਤੇ
ਕੰਮ ਵਾਲੇ ਬੰਦੇ ਉਹ ਬੁੱਕ ਤੇ ਕੰਮ ਵਾਲੇ ਬੰਦੇ ਦੀ ਆ, ਵਿਹਲੇ ਨੂੰ ਕੋਈ ਨਹੀਂ ਪੁੱਛਦਾ।
ਤੇ ਮੇਰੇ ਚਾਲੀ ਕਿੱਲੇ ਲਾ ਕੇ ਗਿਆ। ਹੂੰ ਬਾਜੀ ਬਸ। ਹੂੰ
ਹਾਂ, ਕੁਰਸੀ ਬੈਠੇ ਹੋ ਕਹਿੰਦੇ ਪੁੱਛਣਾ ਅਸੀਂ ਪਟੂੜੀ ਪਾਉਣ ਲੱਗੇ, ਕੁਰਸੀ ਬੈਠਾ ਆ ਇੱਧਰ ਇੱਧਰ ਦੇਖ ਤੂੰ।
ਆਪਾਂ ਤਾਂ ਆਪਣਾ ਕੰਮ ਕਰਿਆ ਏ, ਆਪਣੀ ਦਿਹਾੜੀ ਪਾਇਆ ਏ। ਹੈ ਕਿ ਨਹੀਂ ਅੰਕਲ?
ਜਿਹੜਾ ਕੁਰਸੀ 'ਤੇ ਬੈਠਾ ਹੁਣ,
ਹਾਂ,
ਕਹਿ ਦੇ ਅੰਕਲ ਨਹੀਂ ਪਾ ਕੇ ਆਇਆ ਮੈਂ, ਮੈਂ ਤਾਂ ਆਪਣਾ ਕੰਮ ਕਰਿਆ ਆ।
ਜਿਹੜਾ
ਕਰਿਆ ਠੀਕ।
ਕਿਹੜੀ ਦਿਹਾੜੀ ਪਾ ਕੇ ਆਇਆ ਤੂੰ?
ਕਰਦਾ ਉਹ ਕਰਦਾ ਦੋ ਮਹੀਨੇ ਬੈਠਾ।
ਹੁਣ ਫੇਰ ਜਾ ਕੇ ਪਾ ਦੇਣੀ
ਖੜ ਜਾ, ਕਿਹੜੀ ਦਿਹਾੜੀ?
ਆ ਵੀ ਤਾਂ ਦਿਹਾੜੀ ਉਹ ਪੈਂਦੀ ਮੇਰੀ ਬੈਠੇ ਦੀ ਹੈ, ਆਦੇ ਪੈਂਦੀ ਤਾਂ ਹੈਗੀ
ਨਾ ਨਾ, ਕਿਹੜੀ ਦਿਹਾੜੀ ਪਾ ਕੇ ਆਇਆ ਤੂੰ?
ਓਏ ਦਿਹਾੜੀ ਦਾ ਮੈਂ
ਸਾਹਮਣੇ।
ਲੇਬਰ ਲੇਬਰ ਆਏ ਲਿਆਂਦੇ।
ਦਿਹਾੜੀ ਦਾ ਮੈਂ ਭਾਈ ਦੀ ਅੱਠ ਸੌ ਰੁਪਇਆ ਅੱਜ ਦਿਹਾੜੀ ਦਾ ਮੈਂ ਭਾਈ ਦੀ।
ਹਾਂ,
ਹਾਂ
ਹੁਣ ਲੇਬਰ ਹੋਣੇ ਨੇ ਫੇਰ ਜਾਣਾ ਲੱਦਣੀ ਜਮੀ।
ਇਹ ਤਾਂ ਫਿਰ ਆਏ ਹੋ ਗਿਆ ਵੀ ਚਾਚੇ ਦੀ ਰੋਟੀ ਪਰ ਹੈ।
ਹੁਣ ਮੈਂ ਜਾ ਕੇ ਲੱਦ ਕੇ ਰੋਪੜ ਲੈ ਜਾਣੀ।
ਹਾਂ ਬਈ, ਭਾਈ ਦੀ ਪੈਂਦੀ ਦਿਹਾੜੀ, ਅਸੀਂ ਰੋਟੀ ਬਣਾਏ ਵੇ। ਆਓ ਯਾਰ, ਠੀਕ ਹੈ ਗੱਲ। ਦਿਹਾੜੀ ਤੇਰੀ ਪੈਂਦੀ ਕੁਰਸੀ ਬੈਠ ਅਸੀਂ ਰੋਟੀ ਬਣਾਏ ਵੇ।
ਅਰੇ ਕਰਦੇ ਬਹੁਤ ਥੋੜੀ ਥੋੜੀ ਜਿਹੀ
ਕਰਦਾ ਹੁਣ ਭਾਈ ਝਾੜਨੀ ਉਮਰ ਹੈਗੀ।
ਬਾਈ ਇਹ ਦੂਈ ਆ ਫਿਰ,
ਹਾਂ,
ਕਿਹੜੀ?
ਇਹ ਮਸ਼ੀਨ ਵਾਲੀ ਆ।
ਇਹ ਮਸ਼ੀਨ ਵਾਲੀ ਆ ਗਈ ਹੁਣ, ਹੁਣ ਮੈਂ ਕਰਦੇ ਗਿਣਦੀ
ਦੇਖਿਆ ਪਹਿਲਾਂ ਉੜੀ ਤਾਂ ਨਹੀਂ ਕਰਦੇ ਇੰਨੀ, ਆ ਹੁਣ ਕਰ ਉੜਨ ਲੱਗ ਗਈ।
ਹੂੰ
ਇਹ ਮਸ਼ੀਨ ਵਾਲੀ ਤੂੜੀ ਆ ਗਈ
ਆ ਵੀ ਪੱਟੇ ਦੇ ਹੀ ਪੈਪ ਹੁਣ।
ਨਾ, ਹਲੇ ਦੇਖ ਲੈ।
ਪੱਟ ਹੁਣ
ਇਹਦੇ ਕਿਆ ਕਿਆ ਹੋਣਾ, ਟਰਾਲੇ ਕਿਹੜੇ ਧੱਕਣਾ ਹੈ?
ਹੋਰ ਕੀ ਹੈ?
ਇਹ ਟਰਾਲਾ ਵੀ ਖੜਾਉਣਾ ਉਰੇ
ਔਰ ਟਰਾਲਾ ਤਾਂ ਹੁਣ ਚਾਹੇ ਐ ਲਿਆ ਬੈਕ ਐ ਸਿੱਧੇ ਟਿੱਸੇ ਛੱਡ ਕਰਨਾ ਤੇ ਛੇ ਖੜਾ ਕਰਨਾ ਹੈ, ਬਾਕੀ ਸਮਾਨ ਉੱਧਰ ਖੜਾ ਰਹਿਣਾ।
ਆ ਫਿਰ ਇਹ ਤਾਂ ਪੱਟੇ ਹੋਣਾ।
ਉਹ
ਦੇਖ ਲਓ, ਇਹ ਜੁੜਾ ਜਿਹੜਾ ਖੜਾਉਣਾ ਅੰਦਰ।
ਹੂੰ
ਨਾ ਚਾਹੇ ਤਵੀਆਂ ਪਾੜ ਦੇ ਉਰੇ, ਤਵੀਆਂ ਪਾੜ ਨੂੰ ਤਾਂ ਵੀ ਕੁਛ ਨਹੀਂ,
ਹੂੰ
ਉਹ ਚਾਚੇ
ਇੱਧਰ ਤਵੀਆਂ ਪਾੜਨੀ ਆ।
ਤਵੀਆਂ ਤਵੀਆਂ ਵੜੋ ਉੱਧਰ।
ਜੁੜਾ ਜਿਹੜਾ, ਉਹ ਚਾਚੇ ਜੁੜਾ ਜਿਹੜਾ ਖੜਾਉਣ ਲਾਦੀ ਅੰਦਰ, ਦੇਖ ਲਾ।
ਰੱਖੇ ਜਾ
ਬੰਦਾ ਕਹਿੰਦਾ ਇੱਕ ਹੋਰ
ਨਾ ਆਇਆ ਹੁਣ ਨਹੀਂ ਦੇਣੀ ਨਾ, ਤੇਰੇ ਨਾਲ ਜ਼ਬਾਨ ਹੋਈ ਸੀ ਤਾਂ ਤੂੜੀ ਦੇ ਦਿੱਤੀ ਤੈਨੂੰ, ਹੁਣ ਤੂੜੀ ਨਹੀਂ ਦੇਣੀ ਅਸੀਂ ਇਹ।
ਹੂੰ
ਔਨ ਰਿਕਾਰਡ ਗੱਲ ਹੋਊਗੀ।
ਹਾਂ, ਜੇ ਤੇਰੀ ਘਟ ਗਈ ਪੰਜ ਚਾਰ ਪੰਡਾ ਲੈ ਲਈ ਭਾਈ ਹੋਰ ਨਾ।
ਨਾ ਨਾ
ਠੀਕ ਹੈ ਗੱਲ। ਸੁੱਖੇ ਕੀ ਹਾਲ ਹੈ?
ਆ ਗਿਆ ਵੀ ਚੁੱਪ
ਵਧੀਆ ਹੀ ਤਵੀ ਹੋਈ ਆ।
ਹਾਂ, ਉਰੀ ਹੈ ਲਾਹੌਰ।
ਅੱਜ ਲੱਗ ਗਿਆ ਤੂੜੀ ਪਾਉਣ।
ਇਹਦੇ ਇਹ ਤਾਂ ਹਾਕਮ ਰਾਈਏ ਤਾਂ ਆਇਆ
ਆ ਗਿਆ ਬਾਈ
ਅੱਛਾ
ਨਹੀਂ ਆਉਂਦਾ ਇਹ
ਸੁੱਖੇ, ਤੇਰੀਆਂ ਗੱਲਾਂ ਕਰਦੇ ਤੇ।
ਅੱਛਾ ਜੀ, ਗੇਟ ਨੂੰ ਆਇਆ ਨਹੀਂ ਫਿਰ ਸੋਨੀ ਅੱਜ?
ਹੂੰ ਆਇਆ ਨਹੀਂ
ਹੈ।
ਆਈ
ਉਹ ਪਹਿਲਾਂ ਤਾਂ ਉੱਥੇ ਗੁਰਦੁਆਰੇ 'ਚ ਖੜਾ ਤਾ, ਹੁਣ ਜਾ ਮੈਂ ਅੱਜ ਮੰਗੇ ਨੇ ਵੀ
ਆ ਵੀ ਜਾਊਗਾ ਉਹ
ਉਹ ਮੀਂਹ ਕਰਕੇ ਨਹੀਂ ਆਇਆ ਫਿਰ ਉਹ, ਮੀਂਹ ਕਰਕੇ ਯਾਰ ਕੰਮ ਵੀ ਨਹੀਂ ਚੱਲਣਾ, ਬਾਹਰ ਤਾਂ ਬਣਾਉਣਾ ਪੈਣਾ।
ਕਹਿਤਾ ਆ ਮੀਂਹ ਕਰਕੇ। ਹਾਂ, ਮੈਨੂੰ ਮੰਗੇ ਨੇ ਇੱਥੇ ਗਿਆ ਤਾਂ ਮੈਂ ਵੀ, ਤੇ ਮੁੰਡਾ ਕਹਿੰਦਾ ਯਾਰ ਮੀਂਹ ਆ ਗਿਆ, ਕਹਿੰਦਾ ਵੀ ਤੇਰਾ ਕੰਮ ਵੀ ਨਹੀਂ ਚੱਲਣਾ ਹੈਗਾ ਅੱਜ, ਤੇ ਤਾਂ ਕਰਕੇ ਫਿਰ ਮੈਂ ਵੀ ਇੱਧਰ ਘਰ ਨੂੰ ਆ ਗਿਆ।
ਹਾਂ,
ਸੋਨੀ ਪਤਾ ਨਹੀਂ ਉੱਥੇ ਖੜਾ ਰਿਹਾ।
ਉਹ ਫਿਰ ਨਹੀਂ ਜੇ ਹੁਣ ਥੋੜਾ ਤਿੰਨ ਦਿਨ ਆਰਾਮ ਕਰੋ ਤੁਸੀਂ ਹੁਣ, ਇੰਨਾ ਇਹਨਾਂ ਕਿ ਬਣਨਾ ਤਿੰਨ ਚਾਰ ਦਿਨ ਇਹ।
ਮੈਂ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਇੰਨਾ ਕੁ ਚਾਹੀਦਾ ਵੀ ਰੈਸਟ ਥੋੜ੍ਹੀ।
ਕਾਲੂ ਵੀ ਦੱਸਿਆ ਵਾ ਪਝੱਤਰ ਪਰਸੈਂਟ, ਅੱਜ ਸਟਾਰਟ ਤਾਂ
ਹਾਂ,
ਅੰਦਰ ਵਾਲਾ ਕੰਮ ਹੋਣਾ ਕੋਈ।
ਅੱਜ ਪੰਜਾਹ ਹੈ ਦੁਪਹਿਰੇ ਤੇ ਸੱਤਰ
ਠੀਕ ਆ,
ਦੁਪਹਿਰੇ ਨੂੰ ਗੋਡੇ ਰਹਿ ਗਏ ਜੋ
ਦੁਪਹਿਰਾਂ ਦਾ ਹੋ ਗਿਆ।
ਬਹੁਤ ਹਲੇ ਦੁਪਹਿਰਾ ਹੋਣਾ ਬਾਰਾਂ ਵਜੇ ਦੇ ਜਾਂ ਬਾਰਾਂ ਵਜੇ ਨਹੀਂ, ਬਾਰਾਂ ਵੱਜ ਗਏ,
ਕਾਹ ਤੇ ਨਹੀਂ ਵੱਜੇ। ਲੈ ਇੱਕ ਵੱਜਣੇ ਵਾਲਾ ਹੁਣ।
ਕੌਣ ਕਹਿੰਦਾ ਦੁਪਹਿਰੇ ਬਾਰਾਂ ਵਜੇ ਹੁੰਦਾ?
ਇੱਕ ਵਜੇ ਹੋਣਾ ਹੈ,
ਬਸ ਸਾਢੇ ਬਾਰਾਂ ਹੋ ਗਏ ਤਾਂ।
ਸਾਢੇ ਬਾਰਾਂ ਹੋ ਗਏ, ਇੱਕ ਵਜੇ ਦੁਪਹਿਰਾ ਹੋਣਾ ਹੈ, ਅਜਾ ਹੈਗਾ ਟਾਈਮ।
ਸੁੱਖਾ ਦੱਸੂਗਾ ਇਹ ਰੋਟੀ ਰੂਟੀ ਖਾਣ ਜਾਂਦੇ ਤੇ ਦੁਪਹਿਰੇ ਨੂੰ
ਇੱਕ ਵਜੇ ਜਾਂਦੇ ਭਾਈ,
ਹਾਂ,
ਇਹ ਸੁੱਖੇ।
ਇੱਕ ਵਜੇ ਜਾਂਦੇ, ਪੁੱਛ ਲੈ।
ਇੱਕ ਇੱਕ ਵਜੇ, ਇੱਕ ਵਜੇ ਬਾਈ ਦੁਪਹਿਰਾ ਪੂਰਾ।
ਹਾਂ, ਇੱਕ ਵਜੇ ਦੁਪਹਿਰਾ ਹੈ।
ਦੁਪਹਿਰਾ ਰਹਿੰਦਾ ਇੱਕ ਤੇ ਲੈ ਕੇ ਤਿੰਨ ਤੱਕ ਹੈ ਤੁਕੇ।
ਹਾਂ ਬਾਈ, ਇੱਕ ਤੇ ਦੋ ਤੱਕ, ਉਹਤੇ ਬਾਅਦ ਤਿੰਨ ਵਜੇ ਤੱਕ ਫਰਕ ਪੈਣ ਲੱਗ ਜਾਂਦਾ।
ਦੁਪਹਿਰਾ ਤਾਂ ਗਰਮੀਆਂ 'ਚ ਤਪਦਾ, ਹੁਣ ਕਿਹੜਾ ਦੁਪਹਿਰਾ ਪਤਾ ਤਾਂ ਲੱਗਦਾ ਨਹੀਂ।
ਹੁਣ ਕਿਹੜੇ ਦੁਪਹਿਰੇ ਆ?
ਹੁਣ ਨਹੀਂ ਦੁਪਹਿਰਾ ਹੈਗਾ।
ਗਰਮੀ 'ਚ ਪਤਾ ਲੱਗਦਾ ਹੁੰਦਾ ਵੀ ਹਾਂ ਹੁਣ ਦੁਪਹਿਰਾ ਹੋਇਆ ਹੋਇਆ।
ਫਿਰ ਜੇਠ ਦੇ ਮਹੀਨੇ 'ਚ ਪਤਾ ਲੱਗਦਾ ਸਿਰ ਸੂਰਜ ਇੱਥੇ ਖੜਾ ਹੁੰਦਾ ਸਿਰ
ਹੂੰ।
ਸਿਰ ਪਰ
ਪਰ।
ਦਸ ਵਜੇ ਦਸ ਵਜੇ ਜਾਈਦਾ ਦੁਪਹਿਰ ਹੋ ਗਿਆ।
ਉਹ ਵੀ ਟਾਈਮ ਵੀ ਨਹੀਂ ਹੋਣੇ ਆਉਂਦਾ ਫਿਰ।
ਪਰਛਾਵਾਂ ਵੀ ਛੇ ਫੁੱਟ ਦਾ ਬੰਦਾ ਵੀ ਇੰਨਾ ਕੁ ਲੱਗਦਾ ਫਿਰ ਤਾਂ। ਲੱਭੀ ਜਾਂਦਾ ਮੇਰਾ ਪਰਛਾਵਾਂ ਕਿੱਥੇ ਆ, ਪੈਰਾਂ ਥੱਲੇ ਹੁੰਦਾ।
ਆ
ਲੋ ਜੀ ਬਾਈ, ਜਵੀ ਵੱਢ ਰਹੇ ਆ, ਮਾਰੋ ਮਾਰੋ ਖੇਤ ਚੱਕਤਾ ਉਧਰ ਆ ਵੀ ਅੱਧਾ ਚੱਕਤਾ, ਉਧਰ ਵੀ ਦੋ ਲੇਬਰਾਂ ਲੱਗੀਆਂ ਪਈਆਂ ਅੱਜ।
ਹੂੰ ਉੱਪਰਲੇ ਮੈਂ ਚੜ ਗਏ।
ਉਹ ਪਰਾਂ ਵੀ ਲੇਬਰ ਲੱਗੀ ਹੋਈ ਆ, ਉਹ ਦੇਖੋ ਉਧਰ ਵੀ ਚੱਲ ਰਿਹਾ ਆ। ਆਪਾਂ ਨੇ ਜਵੀ ਰੱਖ ਲਈ, ਹਲੇ ਛੋਟੀ ਆ, ਇਹ ਬੀਜ ਮਹਿੰਗੇ ਵਾਲਾ ਏ।
ਕੱਲ ਨੂੰ ਜੇ ਕੱਲ ਨੂੰ ਦੋ ਪਾਰਟੀਆਂ ਆ ਗਈਆਂ ਇਹ ਵੱਢਣ ਵਾਲੀਆਂ, ਕੱਲ ਨੂੰ ਸਾਰੀ ਵੱਢ ਹੋ ਜੂਗੀ ਨਾ
ਹੂੰ ਕੱਲ੍ਹ ਵੱਢ ਦੇਣੇ ਵੱਢ ਦੇਣੇ
ਜੇ ਮੌਸਮ ਸਾਫ਼ ਰਿਹਾ। ਅੱਜ ਮੈਂ ਨਹੀਂ ਦੀ ਮੈਨੂੰ ਜੇ ਕਿਹੜਾ ਸਵੇਰ ਨੂੰ ਮੀਂਹ ਉਤਰ ਰਿਹਾ ਨਾ।
ਆ,
ਹਾਂ
ਸੋਹਣੀ ਹੋ ਜਾਣੀ।
ਆ ਆ ਵੀ ਇੱਕ ਗੇੜਾ ਖੜਾ ਯਾਰ, ਅੱਧੀ ਕੋਈ ਵੱਢ ਹੋਈ ਆ ਫੇਰ ਉਹ ਵੀ ਖੜੀ ਆ ਜਾਂ ਹੈ ਬਾਹਰ ਮੈਂ ਤੇ ਮਾੜੀ ਮੋਟੀ ਵੱਢ ਹੋਊਗੀ ਇੱਕ ਟਰੇਲੀ ਨੂੰ ਹੋਰ ਐ ਖੇਤ ਮਾਦੇ ਇੱਕ ਟਰੇਲੀ ਉੱਧਰ ਜਾਂ ਤਿੰਨ ਟਰੇਲੀਆਂ ਹੋ ਜਾਣੀਆਂ ਜੇ ਟਰੇਲੀ ਪਰ ਜਾਂਦੇ ਆਪਾਂ ਹਨਾ, ਤਿੰਨ ਟਰੇਲੀਆਂ ਆਰਾਮ ਨਾਲ।
ਹਾਂ ਅੱਧੀ ਕੇ ਅੱਧੀ ਖੇਤ ਉਹ ਖੜੀ ਵੀ ਆ ਹਲੇ, ਖੜੀ ਵੀ ਆ ਪਰਾਂ। ਹਾਂ ਹੋ ਜਾਣੀ। ਹੂੰ
ਅੱਜ ਤਾਂ ਇੱਕ ਗੱਡੀ ਵੀ ਭਰਾਤੀ ਅੱਜ ਹੈ, ਨੱਬੇ ਚਲੇ ਗਿਆ ਇੱਕ ਗੱਡੀ ਭਰਾ।
ਨੱਬੇ ਕੁਆਂਟਲ ਮਾਲ ਚੱਲ ਗਿਆ, ਨੱਬੇ ਚੱਲ ਗਿਆ। ਹੂੰ ਸੱਠ ਕੁਆਂਟਲ ਆ ਹੋ ਜਾਣਾ, ਡੇਢ ਸੌ ਹੋ ਗਿਆ, ਡੇਢ ਸੌ ਖੜੀ ਆ ਹੋਰ।
ਹਾਂ ਡੇਢ ਸੌ ਖੜਾ ਹੈ,
ਦੋ ਕਿੱਲਿਆਂ 'ਚ ਤਿੰਨ ਸੌ ਕੁਆਂਟਲ ਮਾਲ ਬਥੇਰਾ ਹੈ।
ਬਹੁਤ ਹੈ।
ਹਲੇ ਜਵੀ ਵੀ ਛੋਟੀ ਆ, ਤੂੰ ਮੰਨਿਆ ਨਹੀਂ ਮੇਰੀ ਤੇ ਕਿੰਨੀ ਕਿੰਨੀ ਹੈ।
ਉਹ ਇਹ ਤਾਂ ਮੇਰੀ ਗੱਲ ਸੁਣ ਲੈ, ਜਦ ਜ਼ਿਆਦਾ ਮੂੰਹ ਅੱਡੂਗੇ ਨਾ ਮੱਖੀ ਪੈਣੀ ਆ ਫਿਰ, ਜੇ ਹਵਾ ਆ ਗਈ ਨਾ ਸਾਰੀ ਗਿਰ ਜਾਣੀ ਇਹ, ਫਿਰ ਕੁਝ ਵੀ ਨਹੀਂ ਪੱਲੇ ਪੈਣਾ।
ਉਹ ਤਾਂ ਹੈ। ਹੂੰ ਉਹ ਤਾਂ ਹੈ ਉਹ।
ਫਿਰ ਉਧਰ ਨੀਲੂ ਨੇ ਵੀ ਕਹਿਣਾ ਇਹ ਤਾਂ ਗਿਰ ਗਈ, ਇਹਦਾ ਪਿਆ ਵੀ ਰੇਟ ਡਾਊਨ ਲੱਗਣਾ ਇਹਦਾ। ਹੁਣ ਹੁਣ ਸਾਡੇ ਥੱਲੇ ਆ, ਹੁਣ ਨਹੀਂ ਸਾਡੇ ਉੱਪਰ ਹੋਣਾ ਤਾਂ ਫਿਰ ਹੁਣ ਠੀਕ ਆ ਰੇਟ, ਠੀਕ ਹੈ ਨਾ ਗੱਲ?
ਹੂੰ
ਹੁਣ ਠੀਕ ਹੈ ਨਾ, ਸਿੱਧੀ ਖੜੀ ਹਵਾ ਆ ਗਈ ਨਾ ਗਿਰ ਜਾਣਾ, ਕਿਆ ਫਾਇਦਾ ਫਿਰ ਉਹਦਾ।
ਉਹ ਤਾਂ ਹੈ ਉਹ।
ਫਿਰ ਗਲਦੀ ਬਹੁਤ ਛੇਤੀ ਆ ਇਹ, ਗਲੀ ਗਲੀ ਦੀ ਜਿੱਦੀ ਉਹਦੀ ਦਲਵੀਰ ਦੀ ਸਾਰੀ ਗਲ ਗਈ ਆ।
ਦਲਵੀਰ ਵਾਲੀ ਗੱਲ। ਹੂੰ
ਹੁਣ ਚਾਰ ਦੋ ਤਰੀਕ ਸੇ ਮੌਸਮ ਵੀ ਖਰਾਬ ਹੈ, ਇਹ ਵਧੀਆ ਨਿਕਲ ਜਵੇ ਹੁਣ।
ਆ ਅੱਜ ਤਾਂ ਧੁੱਪ ਨਿਕਲ ਆਈ ਆ, ਉਹ ਦੇਖ ਲਾ ਮੌਸਮ ਸਾਫ਼ ਆ ਹਾਲੇ ਤਾਂ।
ਹਾਂ
ਦੱਸਿਆ ਹੋਇਆ ਤਾਂ ਮੀਂਹ ਤਾਂ ਅੱਜ ਵੀ।
ਠੀਕ ਆ, ਹੋਈ ਵੀ ਯਾਰ ਐਡੜੀ ਤੇ ਜਬੀ ਆ ਹੋਣੀ, ਹੋਰ ਕਿੰਨੀ ਕੁ ਵਧਾਉਣੀ ਆ ਤੇ
ਹਾਂ ਉਹ ਦੇਖੋ ਮਹਿੰਗੇ ਵਾਲਾ ਬੀਜ ਵੀ ਦਿਖਾ ਦੇ, ਉਹ ਚ ਰੇਰੂ ਪਾ ਲੈ,
ਵੀ ਉਹ ਦਿਖਾਇਆ ਤਾਂ ਥਾ ਕੱਲ ਮੈਂ ਵਾਲਾ ਕੱਲ ਦਿਖਾਇਆ ਨਹੀਂ, ਉਹ ਖਬਰੇ ਉਹਨੇ ਕੰਮ ਲੋਟ ਕਰਨਾ ਇਹ ਵੀ ਨਹੀਂ ਪਤਾ ਹੈਗਾ, ਕੋਈ ਪਤਾ ਨਹੀਂ ਹੈਗਾ ਇਹਦਾ।
ਰੇਰੂ ਪਾ ਲੈ। ਖਬਰ ਇਹਦੇ ਵੀ ਜ਼ਿਆਦਾ ਮਹਿੰਗੀ ਜਾਣੀ ਆ। ਲੋਟ ਆਏ ਦਾ ਗੇਮ।
ਹਾਂ ਇਹਨੂੰ ਬਾਹ ਕੇ ਛੱਡਦੀ ਹੁਣ ਆਹ ਖੇਤ ਬਾਹ ਕੇ ਨਾ ਇਹਨਾਂ ਨੂੰ ਵਿਹਲੇ ਹੋ ਗਏ, ਇਹਨੂੰ ਬਾਹ ਕੇ ਛੱਡ ਦੇ, ਦੂਰ ਮਾਰ ਕੇ ਛੱਡ ਦੇ, ਉਹਦੇ ਬਾਅਦ ਛੇੜਨਾ ਇਹਨਾਂ ਨੂੰ, ਬੱਟਾ ਮਾਰ ਦੇਣੀ ਸਪਰੇ ਆ ਕੰਡੇ ਦੀ, ਠੀਕ ਹੈ ਨਾ?
ਇਹ ਤਾਂ ਬਾਅਦ ਨੇ ਕੱਲ ਪਰਸੋਂ ਨੂੰ ਜਾਂ ਵਿਹਲੇ ਹੋ ਕੇ ਬਾਅਦ। ਹੂੰ ਠੀਕ ਠੀਕ ਆ।
ਫਿਰ ਇਕੱਠੇ ਹੀ ਛੇੜੂਗੇ ਫਿਰ, ਉਹ ਖਾਲੀ ਹੋਏ ਤੇ ਗੰਨਾ ਤਾਂ ਇਕੱਠਾ ਹੀ ਬੀਜਣਾ ਆਪਾਂ ਨੇ, ਠੀਕ ਨੀ?
ਹੂੰ ਹਾਂ ਗੰਨਾ ਤਾਂ ਇਕੱਠਾ ਹੀ ਬੀਜੂਗਾ।
ਹਾਂ
ਆਹ ਦੋ ਖੇਤ ਅਠਾਰਾਂ ਦੇ ਬੀਜ ਦੇਣੇ।
ਹਾਂ ਉਹ ਆ ਅਠਾਰਾਂ, ਬਾਕੀ ਪਚਾਨਵੇਂ ਆ ਵੀ ਪਚਾਨਵੇਂ, ਉਹ ਵੀ ਉਹ ਵੀ ਪਚਾਨਵੇਂ, ਸਾਰੇ ਪਚਾਨਵੇਂ ਦੇ ਬੀਜਦੇ ਨੇ।
ਹਾਂ ਆਹ ਰੋਡ ਦਾ ਅਠਾਰਾਂ, ਆ ਪਚਾਨਵੇਂ ਬੀਜਣੇ ਸਾਰਾ।
ਆਹ ਯਾਰ ਅੱਧੀ ਤਾਂ ਨਹੀਂ ਵੱਢ ਹੋਈ ਹਲੇ ਯਾਰ
ਲੱਗ ਗਈ ਬਾਈ ਲੋਡ ਹੁਣ, ਉਹਦੇ ਚੱਲਦਾ ਕੰਮ ਮਾਰੋ ਮਾਰ।
ਹੈ ਬਈ, ਅੱਧੀ ਤਾਂ ਨਹੀਂ ਵੱਢ ਹੋਈ।
ਹੂੰ ਕਿਹੜੀ?
ਉਹਨਾਂ ਨੇ ਵੀ ਕੰਮ ਸੋਹਣਾ ਕੀਤਾ।
ਉਹਨਾਂ ਨੇ ਤੀਹ ਕੁਇੰਟਲ ਲਾਤੀ, ਤੀਹ ਹੋਰ ਨਹੀਂ ਛੱਡਦੇ ਹਲੇ ਕਹਿੰਦੇ ਸੀ ਵੱਢ ਦੇਣੀ।
ਹਾਂ ਤੀਹ ਕੁਇੰਟਲ ਮਾਲ ਲਾਤਾ ਉਹਨਾਂ ਨੇ। ਹਾਂ ਪੜਦੇ ਨੇ ਉਹਨੇ ਸ਼ਾਮ ਤਾਈਂ, ਉਹਨੂੰ ਦੇਖ ਲੱਗਾ ਗੱਡੀ ਭਰ ਲਈ ਜਾ ਇੱਕ ਹੋਰ ਸ਼ਾਮ ਤਾਈਂ।
ਕਹਿੰਦਾ ਮੈਂ ਸ਼ਾਮ ਤੱਕ ਦੱਸਦਾ ਤੈਨੂੰ, ਕਹਿੰਦਾ ਵੱਢ ਕੇ ਰੱਖ ਦੇਣ ਤੇ ਉਸੇ ਪੈਣੀ ਆ, ਕਹਿੰਦਾ ਉੱਥੇ ਗਿਆ ਕੱਲ੍ਹ ਨੂੰ ਲੱਦ ਲੈ ਜੂੰਗੇ।
ਹਾਂ ਉਹ ਆਹੋ ਕੱਲ ਨੂੰ ਲੱਦ ਲੂਗੇ ਨਾਲੇ ਉਹ ਆਏ ਤੇਰਾ
ਉਹ ਉਧਰ ਜਵੀ ਛੋਟੀ ਆਹ ਸਾਈਡ ਬੜੀ ਆ ਜਵੀ, ਇੱਧਰ ਆਹ ਸਾਈਡ ਸਾਰੀ ਜਵੀ ਬੜੀ।
ਕਿਹੜੀ ਆ ਤਾਂ ਬਾਤ ਪੜੀ ਆ ਉੱਥੇ ਥੋੜੀ ਆ, ਆ ਸਾਰੀ ਫੰਡ ਪੜੀ ਆ ਬਹੁਤ ਆ ਯਾਰ।
ਹਾਂ ਉਹ ਗੱਬੇ ਨੂੰ ਦਬੀ ਵੀ ਉੱਥੇ। ਹਾਂ
ਹੁਣ ਗਿਰਨ ਲੱਗ ਗਈ ਦੇਖਾ ਉਹਦੇ ਗਿਰਦੀਆਂ ਤੱਕੀਆਂ, ਹਵਾ ਆ ਗਈ ਜੇ ਮਾੜੀ ਜੀ ਇਹਨੇ ਵਿਛਾਉਣਾ ਪਈ ਜਾਣਾ ਫੇਰ।
ਹੂੰ ਉਹ ਤਾਂ ਹੈ,
ਠੀਕ ਆ ਹੁਣ ਲੋਟ ਆ।
ਉਹਦੇ ਪਰ ਲਾਉਂਦੇ ਜ਼ੋਰ ਮਾੜਾ ਜਿਹਾ।
ਆ ਸੀਰੋ ਨੇ ਬੜਾ ਕੰਮ ਦਿੱਤਾ ਬਈ।
ਹੈਂ ਆ ਦੇਖ ਲੈ, ਉਹਨਾਂ ਨੂੰ ਵੀ ਮੈਂ ਉਹੀ ਵਢਾਈ, ਉਹ ਪਰਲਿਆਂ ਨੂੰ ਵੀ ਮੈਂ ਉੱਥੇ ਵੱਢ ਕੇ।
ਉਹ ਸੀਰੋ ਆ ਜਿਹੜੀ ਸਾਰੀ ਇਹਨਾਂ ਨੂੰ ਵੀ ਬਹੁਤ ਖੜੀ ਜਾਂ ਵੀ ਹੈ।
ਹਾਂ ਉਹਦੇ ਵੱਢ ਲੈ ਚੱਲਿਆ। ਚਾਹ ਕਹਿਤਾ ਬਣਦੀ ਆ,
ਚਾਹ ਲਿਆਉਂਦੇ ਧਰੀ ਵੀ ਹੈ, ਚਾਹ ਧਰੀ ਵੀ ਹੈ, ਹਮ ਲੈ ਕੇ ਆਤੇ ਗਰਮ ਗਰਮ। ਕੋਈ ਨਾ ਕੋਈ ਨਾ ਮੈਂ ਲੈ ਕੇ ਆਇਆ। ਡੋਲੀ ਤਾਂ ਨਹੀਂ ਹੈਗੀ ਉਹਨੇ, ਡੋਲੀ ਤਾਂ ਨਹੀਂ
ਜਾਨੂੰ ਲੋਡ ਹੋਣਾ ਜਾਨੂੰ। ਡੋਲੀ ਉਹਨਾਂ ਕੋਲ ਪਈ ਛੋਟੀ ਡੋਲੀ ਜੇ ਹੋਰ ਪਵਾ ਲਈ, ਉਧਰ ਸੱਤ ਜਾਣੇ ਉਧਰ ਅੱਠ ਜਾਣੇ ਲੱਗੇ ਵੇ, ਬਾਰਾਂ ਇਹ ਆ।
ਹੈ। ਇੱਕ ਡੋਲੀ ਵੀ ਪਾ ਲਿਆ ਮੈਂ, ਇੱਕ ਦੋ ਮੈਂ ਲਿਆ ਮੈਂ ਹੁਣ।
ਦੇਖ ਲਈ। ਹਾਂ ਇੱਕ ਚ ਪਵਾ ਲੈ, ਇੱਕ ਡੋਲੀ ਚ ਨਾ ਲਿਆਈ ਇਹਨਾਂ ਨੂੰ ਕਿਤੇ, ਉਹ ਅੱਠ ਜਾਣੇ ਆ।
ਉਹ ਕਾਇਆ ਦੱਸ ਮੈਨੂੰ ਪਹਿਲਾਂ। ਅੱਠ ਮੈਂ ਛੋਟੇ ਮੈਂ ਪਵਾ ਲਿਆਂਦਾ ਇੱਕ ਮੈਂ।
ਉੱਥੇ ਡੋਲੀ ਪਈ ਉਹਨਾਂ ਕੋਲ, ਚੱਕ ਲਿਆ ਛੋਟੀ, ਦੋ ਡੋਲੀਆਂ ਪਵਾ ਲਿਆ।
ਠੀਕ ਆ ਚੱਕ ਲਿਆ।
ਚੱਲ ਫਿਰ ਦੇਖਦੇ ਲੱਦਣ ਦੇ ਹਲੇ ਇਹਨਾਂ ਨੂੰ ਕਿੰਨੇ ਕੁ ਹੁੰਦੇ,
ਉਹ ਤੁਸੀਂ ਤਾਂ ਵੱਢੂਗੇ ਹੋਰ ਫਿਰ ਹਲੇ ਬਾਕੀ ਤਾਂ ਵੱਢੂਗੇ, ਬਾਕੀ ਜੇ ਲੈ ਜਾਏ ਤਾਰਨ ਹਨਾ। ਮੈਂ ਕਹਿੰਦਾ ਕੱਲ ਨੂੰ ਜ਼ਿਆਦਾ ਯਾਰ ਅੱਜ ਹੈ, ਅੱਜ ਜ਼ਿਆਦਾ ਹੀ ਆ ਵੀ।
ਦੇਖਦੇ ਆ ਅੱਜ ਜ਼ਿਆਦਾ ਜਾਵੇ।
ਅੱਜ ਕੱਲ ਕਿੰਨੀ ਦਿੱਤੀ?
ਹੂੰ ਹੂੰ
ਅਠਵੰਜਾ। ਅੱਜ ਸੱਤਰ ਦੇ ਨੇੜੇ ਤਾਂ ਜਾਊਗੇ,
ਦੇਖਦੇ ਚੱਲ ਵਧੀਆ ਹੱਥ ਰੰਗ ਹੋਵੇ।
ਸੱਤਰ ਦੇ ਨੇੜੇ ਜਾਊਗੀ। ਹੂੰ ਹਾਂ ਹਾਂ
ਉਹ ਜੱਸੀ ਬਹੁਤ ਘੱਟੇ ਖਾ ਲਏ, ਹੁਣ ਦਿਨ ਆਇਆ ਹੋਇਆ ਜਵੀ ਵਾਲੇ।
ਛੱਬੀ ਵਾਲੇ ਦਿਨ ਹੈ, ਨਹੀਂ ਤਾਂ ਜਮੀ ਘੱਟ ਹੀ ਪਾਉਂਦੀ ਹੁੰਦੀ।
ਮੈਂ ਇੱਕ ਸਾਲ ਵਾਧਾ ਬਹੁਤ ਕਰਿਆ ਜਵੀ ਨੇ ਰੌਤਾਂ ਬੀਜੀ ਤੇ,
ਇੱਕ ਸਾਲ ਬਹੁਤ ਕਰਿਆ ਤਾਂ ਜਾਂ ਉੱਥੇ। ਹਾਂ ਉਹ ਯਾਰ ਦੀ ਰੇਟ ਬਹੁਤ ਜਾਂ ਸਵਾ ਦੋ।
ਜਦ ਤਾਂ ਸਵਾ ਲੱਖ ਦੀ ਵੇਚ ਕੇ ਤੇ ਆਪਾਂ ਦੋ ਕਿੱਲਿਆਂ ਚੋਂ ਦੋ ਵਾਰ।
ਹਾਂ ਜ਼ਿਆਦਾ ਬਹੁਤ ਰੇਟ ਤੇ ਜ਼ਿਆਦਾ।
ਐਤਕੀ ਇੰਨੇ ਕੁ ਦੀ ਹੋਈ ਜਾਣੀ ਇਹ, ਉਹ ਜਦ ਦੋ ਵਾਰ ਬੀਤੀ ਤੇ ਸਿੰਗਲ ਆ।
ਉਹ ਆਹ ਤਾਂ ਆਹ ਤਾਂ ਮੇਰੀ ਗੱਲ ਆਹ ਤਾਂ ਲੋਟੇ ਆ ਗਿਆ ਕੰਮ ਆਪਣਾ ਹੁਣ।
ਠੀਕ ਆ ਬਸ।
ਸਰੋਂ ਜਿੰਨੀ ਹੋ ਜਾਣੀ ਇਹ, ਠੀਕ ਨਹੀਂ ਗੱਲ?
ਹਾਂ ਨਾਲੇ ਗੰਨਾ ਵੀ ਜ਼ਿਆਦਾ ਹੋ ਜਾਣਾ ਹੁਣ।
ਸਰੋਂ ਥੋੜਾ ਜਿਹਾ ਖਰਚਾ ਜ਼ਿਆਦਾ ਆ ਜਾਂਦਾ। ਹਾਂ ਠੀਕ ਆ। ਤੇ ਲਿਆ ਮੈਂ ਚਾਹ ਇਹਨਾਂ ਦੀ ਜਾ ਕੇ ਫਿਰ ਹੈ ਲਿਆਉਂਦਾ ਮੈਂ।
ਲਿਆ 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 ਲਿਆ। ਲੋ ਬਾਈ ਲੋਡ ਹੋ ਗਿਆ ਕੰਮ। ਉਹ ਚਾਹ ਪੀਂਦੇ ਤਾਰਨ ਜਾਣਾ ਹੁਣ ਹੈਗਾ ਪੰਜਾਹ ਕੁਆਂਟਲ ਦੇ ਉੱਪਰ ਮਾਲ, ਦੇਖਦੇ ਬਾਕੀ ਜਾ ਕੇ ਕਿੰਨਾ ਕੁ ਹੁੰਦਾ। ਚੌਥਾ ਲੋ ਲਾ, ਪੰਜਵਾਂ ਲੋ ਲਾ ਲਈ। ਆ ਗਿੱਲਾ ਪਿਆ ਖੇਤ ਹਲੇ, ਇਹਨੂੰ ਪਾਣੀ ਲਾਇਆ ਤਾ ਆਪਾਂ ਨੇ ਪੰਦਰਾਂ ਕੁ ਦਿਨ ਪਹਿਲਾਂ। ਉਹ ਦੇਖੋ ਗਿੱਲਾ ਖੇਤ। ਉਹ ਉੱਥੇ ਵਧਾ ਕੇ ਮੋੜੀ, ਐਂ ਕਰਕੇ ਐ ਮੋੜੀ। ਉਹ ਦੇਖੋ ਗਿੱਲਾ।
ਕੱਢ ਦਿੰਦਾ ਹੁਣ ਬਾਹਰੇ ਉਹ ਉੱਥੇ।
ਸਾਈਕਲ ਤੇ ਹੀ ਲੱਦਣੇ ਉੱਪਰ
ਆਪੇ ਲੱਦੀ ਜਾਂਦੇ ਜੇ ਲੱਦਣੇ ਤੇ।
ਸੰਗੜਾ ਨਿਕਲ ਜਾਣਾ ਉਰੇ ਦਿੰਦੇ ਆ। ਔਰ ਡੋਲ ਵੱਢਣੇ ਵਾਲੀ ਮਾੜੀ ਜੀ
ਸਪਰੇਅ ਮਾਰਦੇ ਡੋਲਾਂ ਪਰ ਹੁਣ।
ਸਾ ਮਾਰਦੇ ਆ ਇਹਨਾਂ ਪਰ। ਉਹਨਾਂ ਉਹਨਾਂ ਨੇ ਤਾਂ ਬਹੁਤ ਕੰਮ ਦੀ ਡੋਲਾਂ ਸਾਫ਼ ਕਰੀ, ਇਹਨਾਂ ਨੇ ਥੋੜੇ ਜਿਹੇ ਘੱਟ ਡੋਲਾਂ ਸਾਫ਼ ਕਰੀ, ਉਹ ਤਾਂ ਨਾਲ ਹੀ ਚੱਕੀ ਜਾਂਦੇ ਆ।
ਵਧੀਆ ਚੱਲ, ਬਹੁਤ ਜਵੀ ਖੜੀ ਹੱਲਾਂ,
ਉਹ ਮਿਲ ਲਿਆ ਮੈਂ ਪੰਦਰਾਂ ਕਰਮਾਂ ਵੱਢ ਹੋ ਗਈਆਂ ਉਹਦੀਆਂ,
ਪੰਜਾਹ ਕੁਇੰਟਲ ਜਵੀ ਖੜੀ ਹੈ ਮੰਨਣਾ।
ਉੱਨੀ ਉੱਨੀ ਕਰਮਾਂ ਖੜੀਆਂ ਜਾਂ ਪੰਜਾਹ ਖੜੀ ਉਹਦੇ ਮਜਾ।
ਪੰਜਾਹ ਇਹਦੇ 'ਚ ਖੜੀ ਆ, ਸਵਾ ਸੌ ਕੁਇੰਟਲ ਜਵੀ ਇੱਧਰ ਖੜੀ ਆ।
ਵਾਹ
ਪੰਜਾਹ ਸਵਾ ਇੱਕ ਸੌ ਪਝੱਤਰ ਕੁਇੰਟਲ ਮਾਲ ਖੜਾ।
ਖੜਾ ਹੈ ਖੜਾ ਹੈ ਮੈਂ ਹੈ।
ਡੇਢ ਸੌ ਚੱਲ ਗਿਆ, ਡੇਢ ਸੌ ਚੱਲ ਗਿਆ।
ਹਾਂ
ਤਿੰਨ ਸੌ ਪੱਚੀ ਕੁਇੰਟਲ ਜਵੀ ਹੋ ਜਾਣੀ ਚਾਹੀਦੀ ਹੈ।
ਹੋ ਜਾਣੀ ਤਿੰਨ ਸੌ ਸਾਢੇ ਤਿੰਨ ਸੌ
ਹੋ ਜੂਗੀ ਪੱਚੀ, ਸਾਢੇ ਤਿੰਨ ਸੌ ਹੋ ਜੂਗੀ। ਸਾਢੇ ਤਿੰਨ ਸੌ ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਸਾਢੇ ਤਿੰਨ ਸੌ ਹੋ ਗਈ ਫਿਰ ਹੁਣ ਗਾਹਾਂ ਉਹ।
ਹੋ ਜਾਣੀ, ਉਹ ਹੋ ਜਾਣੀ ਜਦ ਉਹ ਪਾਲਾ ਖੁੰਝਾ ਸਿਰੇ ਸਹੀ ਖੜਾ ਜਿਹੜਾ ਵੱਢ ਕੇ ਵੱਢਤਾ ਉਹਨਾਂ ਨੇ। ਉਹ ਖੁੰਝਾ ਸਿਰੇ ਸਹੀ ਦਾ ਉਧਰ ਤੇ ਐਂ ਵੱਢਦੇ ਹੁੰਦੇ ਆ, ਉੱਥੇ ਉਹਨਾਂ ਮੋਟਰ ਕੋਲੇ ਐਂ ਵੱਢੀ ਤੀ।
ਅੱਛਾ ਠੀਕ ਹੈ, ਚੱਲ ਫਿਰ
ਸਾਢੇ ਤਿੰਨ ਸੌ ਮੈਂ ਇਹਦਾ ਵੀ ਨਹੀਂ ਹੋ ਜਾਊਗੀ, ਜਾਂ ਸਵਾ ਤਿੰਨ ਸੌ ਹੋ ਗਈ ਤਾਂ ਵੀ ਬਥੇਰੀ ਹੈ।
ਚੱਲ ਜਿਹੜੀ ਹੋਈ ਬਥੇਰੀ ਆ ਸਵਾ, ਮੈਂ ਤਾਂ ਤਿੰਨ ਸੌ ਹੀ ਲਾਈ ਹੋਈ ਐ, ਤਿੰਨ ਸੌ ਵੀ ਹੋ ਗਈ ਤਾਂ ਵੀ ਕਰ ਪੂਰਾ ਏ।
ਹਾਂ ਇਹ ਸ਼ਿੰਗਾਰੇ ਨੇ ਛੇ ਫੁੱਟ ਪਲਾਈ ਹੋਣੇ ਨਿਸ਼ਾਨੀਆਂ ਨਾ,
ਲਾਉਂਗਾ ਵੀ ਰੇ ਬੂਟੇ।
ਇਦੋਂ ਤੇਰਾਂ ਫੁੱਟ ਹੋਊਗਾ।
ਹੂੰ
ਵਧੀਆ
ਬਸ ਕਿਹੜਾ ਟਾਈਮ ਚੱਲਦਾ ਬੂਟੇ ਦਾ ਚੱਲਦਾ ਹੁਣ।
ਬੂਟੇ ਦਾ ਚੱਲਦਾ ਕਹਿੰਦਾ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਉਹ ਕੰਮ ਹੈ ਹੁਣ, ਕਹਿੰਦਾ ਆਉਣ ਆਉਣਾ ਟਾਈਮ ਬੂਟੇ ਦਾ, ਪਰ ਆਉਣਾ ਮੰਦੇ ਵਾਲਾ ਹੀ ਤੈਨੂੰ ਦੱਸ ਦਿੰਦਾ, ਹੁਣ ਆਉਣਾ ਮੰਦੇ ਵਾਲਾ ਹੀ ਹੈ।
ਹੂੰ
ਹਾਂ
ਦੇਖਦੇ ਆ ਹੁਣ ਚੰਗੇ ਵਾਲਾ ਆਉਂਦਾ ਕਿ ਮੰਦੇ ਵਾਲਾ ਆਉਂਦਾ।
ਮੰਦੇ ਵਾਲਾ ਹੀ ਆਉਣਾ।
ਚੱਲੀਏ ਫਿਰ ਦੇਖਦੇ ਹਨਾ। ਚਲੋ ਠੀਕ ਆ ਬਾਈ, ਮਿਲਦੇ ਆ ਕੱਲ੍ਹ ਨੂੰ, ਦੇਖਦੇ ਆ ਹੁਣ ਬਾਕੀ ਦੇਖਦੇ ਤਾਂ ਕੰਡਾ ਕਿੰਨਾ ਬੰਦਾ
ਹਾਂ ਇਹਨਾਂ ਨੂੰ ਬਿਠਾ ਲੈ ਜਾ, ਬਾਕੀ ਵੱਢੂਗੇ ਉਹ, ਬਾਕੀ ਤਾਂ ਵੱਢੂਗੇ ਉਹ, ਉਹਨਾਂ ਨੇ ਹੀ ਵੱਢਦੇ ਨਹੀਂ ਤੀਹ ਕੁਇੰਟਲ।
ਵੱਢਦੇ ਆ ਹਲ ਤਾਂ ਵੱਢੀ ਜਾਣ ਦੇ,
ਉਹ ਗੱਡੀ ਭਰਨ ਆਊਗਾ ਸ਼ਾਮ ਨੂੰ, ਦੇਖੀ ਤੂੰ, ਉਹਨਾਂ ਨੇ ਬੰਦੇ ਲੈਣ ਆਉਣਾ।
ਕਰੂੰਗਾ ਕੋਈ ਨਾ ਕੋਈ ਹੀਲਾ।
ਆਓ ਗੱਡੀ ਭਰੂਗਾ ਉਹ, ਤਾਂ ਹੀ ਬੰਦੇ ਵੀ ਤਾਂ ਲਿਜਾਣੇ ਉਹਨੇ।
ਹਾਂ ਜਿੰਨੀ ਉਹ ਹੋਈ ਉਹ, ਜਿੰਨੀ ਉੱਧਰ ਉਹਦਾ ਕੰਡਾ ਕਰਾਉਂਗਾ ਫਿਰ ਇੱਧਰ ਕੰਡਾ ਕਰਾਉਂਗਾ।
ਹਾਂ ਇੱਕ ਨਾ ਉਹ ਗੱਡੀ ਨਹੀਂ ਉਹਨੇ ਆਪਣੀ, ਉਹ ਗੱਡੀ ਤਾਂ ਉਹਨਾਂ ਦੀ ਵੱਢਦੇ ਨਹੀਂ ਉਹਨੇ, ਛੋਟੀ ਗੱਡੀ ਵੱਢਦੇ ਨਹੀਂ ਉਹਨਾਂ ਨੇ, ਪਰਲੀ ਚਾਹੇ ਵੱਢ ਲੱਦ ਲੈਣ ਚਾਹੇ ਲੱਦ ਲੈਣ, ਇੱਕ ਗੱਡੀ ਉਹਨਾਂ ਨੇ ਵੱਢਦੇ ਨਹੀਂ, ਠੀਕ ਨਹੀਂ?
ਹਾਂ ਹੂੰ ਚੱਲ ਠੀਕ ਆ, ਚੱਲੀਏ।
ਹੋਰ ਕਿਆ। ਚਲੋ
ਚੱਲ ਫਿਰ ਤੂੰ ਜਾ ਕੇ ਦੇਖ ਡੰਗਰ ਡੁੰਗਰ, ਮੈਂ ਖਾਲੀ ਕਰਕੇ
ਮੈਂ ਡੰਗਰ ਦੇਖਦਾ ਹੁਣ ਡੰਗਰ, ਤੂੰ ਆਪਣਾ ਤਾਰਿਆ ਗੇੜਾ
ਮੈਂ ਆ ਗਿਆ ਖਾਲੀ ਕਰਕੇ।
ਬਸ, ਬਾਕੀ ਦੱਸ ਦੀ ਕਿੱਕਣਾ ਹੋਇਆ ਜੇ ਲੱਦ ਲਈ ਉਹਨੇ ਗੰਡਾ ਕਰਾਇਆ ਆਉਂਗਾ ਜਾ ਕੇ, ਠੀਕ ਨਹੀਂ?
ਠੀਕ ਹੂੰ
ਉਹ ਡਰਾਈਵਰ ਕਹਿੰਦਾ ਗੰਡਾ, ਕਹਿੰਦਾ ਮੈਂ ਪਰਾਂ ਕਰਾਇਆ ਪਿਆ, ਮੈਂ ਪਰਾਂ ਕਾਹਤੇ ਕਰਾਇਆ ਕੰਡਾ ਤੈਂ?
ਹੂੰ
ਮੈਂ ਸਾਨੂੰ ਤਾਂ ਆਹ ਕੰਡਾ ਨੇੜੇ ਆ, ਆਹ ਕੰਡਾ ਕਰਵਾ ਆਪਣਾ, ਠੀਕ ਨਹੀਂ ਗੱਲ?
ਹੂੰ ਸਾਨੂੰ ਕਿਆ ਪਤਾ ਕਿਆ।
ਮੈਂ ਸਾਨੂੰ ਨਹੀਂ ਪਤਾ ਵੀ ਤਾਂ ਕਿੱਥੇ ਕਰਾਇਆ ਸਾਡੇ ਕਿਤੇ, ਤੂੰ ਹਿਮਾਚਲੀ ਮੈਂ ਕਰਾਈਏ ਜਿੱਥੇ ਮਰਜ਼ੀ ਕਰਾਈਏ, ਅਸੀਂ ਤਾਂ ਆਹ ਕੰਡਾ ਮੰਨਣਾ ਉਰੇ ਤਾਂ, ਉਰੇ ਕਰਾ ਕੰਡਾ, ਠੀਕ ਨਹੀਂ ਗੱਲ?
ਹੂੰ
ਸਾਡੇ ਨੇੜੇ ਤਾਂ ਆਹੀ ਹੈ।
ਅਸੀਂ ਕਿੱਥੇ ਆਹ
ਹਾਂ ਹਾਂ,
ਚੱਲ ਆ ਗਏ ਬੰਦੇ ਉਹ ਤਾਂ, ਠੀਕ ਆ।
ਇਹਨਾਂ ਤਾਂ ਤਿੰਨ ਨਹੀਂ ਜਾਣਾ, ਬਾਕੀ ਨੇ ਵੱਢਣ ਲੱਗਣਾ।
ਹੂੰ ਹੂੰ
ਮੈਂ ਭਾਂਡੇ ਲੈ ਚੱਲਿਆ ਫਿਰ, ਗਲਾਸ ਉਹਨਾਂ ਨੂੰ ਕਹਿ ਦੂੰਗਾ ਵੀ ਰੱਖ ਦੂੰਗੇ, ਇਹਨਾਂ ਨੂੰ ਵੀ ਕਹਿ ਦਾਂ ਵੀ ਇੱਥੇ ਰੱਖ ਦਿਓ।
ਠੀਕ ਆ, ਠੀਕ ਆ, ਠੀਕ ਆ।